ਤੇ ਜਾ ਕੇ ਉੱਥੇ ਐਕਸਪਲੇਨ ਕੀਤਾ ਵੀ ਸਾਡੀ ਪੱਗ ਦਾ ਕੀ ਸਿਚੁਏਸ਼ਨ ਹੈ, ਕੀ ਮਹੱਤਵ ਹੈਗਾ। ਅੱਜ ਕੱਲ੍ਹ ਦੁਨੀਆ ਦੇ ਖਿਆਲ ਆਪੋ ਆਪਣੇ ਹੋ ਗਏ ਆ, ਕਿਸੇ ਨੂੰ ਕੁਝ ਕਹਿ ਨਹੀਂ ਸਕਦੇ ਤੁਸੀਂ। ਮੈਨੂੰ ਪਹਿਲਾਂ ਪ੍ਰੈਜ਼ੀਡੈਂਟ ਬਣਾਇਆ ਉਹਨਾਂ ਨੇ ਤੇ ਵਿੱਚ ਬੰਦੇ ਕਹਿਣ ਲੱਗੇ, ਤੂੰ ਤਾਂ ਪੰਛੀ ਤਾਂ ਗਊ ਆ, ਤਾਂ ਇਹ ਤੋਂ ਕਦੇ ਬੋਲੇ ਨਹੀਂ ਹੋਣਾ ਹੈਗਾ।
Channel Punjabi ਤੋਂ ਅਲਬਰਟਾ ਵੀਕਲੀ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੇ ਅ, ਅਲਬਰਟਾ ਵੀਕਲੀ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਲਈ ਐਡਮਿੰਟਨ ਸ਼ਹਿਰ ਦੇ ਹੀ ਇੱਕ ਹੋਰ ਅ, ਜੋੜੇ ਦੇ ਨਾਲ ਗੱਲਬਾਤ ਕਰਾਉਂਦੇ ਹਾਂ, ਜਿਹੜੇ ਬਹੁਤ ਸਾਲ ਪਹਿਲਾਂ ਜਿਨ੍ਹਾਂ ਨੇ ਆਪਣਾ ਸਫ਼ਰ ਜਿਹੜਾ ਪ੍ਰਦੇਸ਼ ਦਾ ਸ਼ੁਰੂ ਕੀਤਾ ਸੀਗਾ ਔਰ ਜਿਹੜੇ ਆਪਣੇ ਸਬਰ ਸੰਤੋਖ ਦੇ ਨਾਲ ਜ਼ਿੰਦਗੀ ਬਿਤਾ ਰਹੇ ਨੇ। ਅ, ਉਹ ਵੀ ਇੱਥੇ ਇੱਕ ਘਰ ਦੇ ਵਿੱਚ ਰਹਿੰਦੇ ਨੇ। ਮਤਲਬ ਇਹ ਨਹੀਂ ਹੈ ਕਿ ਸਾਰੀ ਦੁਨੀਆ ਜਿਹੜੀ ਆ ਨੱਠ ਭਜਾਈ ਦੇ ਵਿੱਚ ਪਈ ਹੋਈ ਆ। ਬਹੁਤ ਸਾਰੇ ਲੋਕ ਨੇ ਜਿਹੜੇ ਬੜੇ ਪਿਆਰ ਮੁਹੱਬਤ ਦੇ ਨਾਲ ਆਪਣਾ ਸਮਾਂ ਬਿਤਾ ਰਹੇ ਆ। ਤੇ ਆਓ ਫਿਰ ਅੱਜ ਤੁਹਾਡੀ ਉਹਨਾਂ ਦੇ ਨਾਲ ਮੁਲਾਕਾਤ ਕਰਵਾਉਂਦੇ ਆ। ਤੇ ਲਓ ਫਿਰ ਹੁਣ ਤੁਹਾਡੀ ਮੁਲਾਕਾਤ ਕਰਵਾਉਂਦੇ ਆ ਸਰਦਾਰ ਪਿਆਰਾ ਸਿੰਘ ਪੰਛੀ ਔਰ ਉਹਨਾਂ ਦੇ ਮਿਸਿਜ਼ ਬੀਬੀ ਸੁਰਿੰਦਰ ਕੌਰ ਹੋਰਾਂ ਦੇ ਨਾਲ। ਅ, ਦਰਅਸਲ ਗੱਲ ਇੱਦਾਂ ਜੀ ਵੀ ਅਸੀਂ ਇਹ ਮ- ਜਿਹੜੀਆਂ ਮੁਲਾਕਾਤਾਂ ਵਾਲਾ ਪ੍ਰੋਗਰਾਮ ਆਰੰਭ ਕੀਤਾ ਐਡਮਿੰਟਨ ਸ਼ਹਿਰ 'ਚੋਂ, ਇਸ ਕਰਕੇ ਆ ਵੀ ਬੰਦਿਆਂ ਨੇ ਬਹੁਤ ਦੇਰ ਪਹਿਲਾਂ ਜਿਹੜਾ ਪੰਜਾਬ ਤੋਂ ਪ੍ਰਵਾਸ ਕਰਨਾ ਸ਼ੁਰੂ ਕੀਤਾ ਸੀਗਾ ਅਤੇ ਉਹ ਜਦੋਂ ਦੇ ਪ੍ਰਵਾਸੀ ਬਣੇ ਆ, ਇੱਥੇ ਆ ਕੇ ਕਿਸ ਕਿਸ ਤਰ੍ਹਾਂ ਦੇ ਉਹਨਾਂ ਨੇ ਸੰਘਰਸ਼ ਕੀਤੇ, ਕਿੱਦਾਂ ਦੇ ਮਾਹੌਲ ਵਿੱਚੋਂ ਗੁਜ਼ਰੇ ਨੇ ਅਤੇ ਅੱਜ ਜਿਹੜੇ ਮਾਹੌਲ ਵਿੱਚ ਬੈਠੇ ਆ। ਅ, ਕੁਝ ਲੋਕ ਨੇ ਜਿਹੜੇ ਮਤਲਬ ਹਰ ਚੌਥੇ ਦਿਨ ਘਰ ਬਦਲਦੇ ਆ ਜਾਂ ਸਮਾਨ ਬਦਲਦੇ ਆ, ਪਰ ਉੱਥੇ ਕੁਝ ਅਜਿਹੇ ਸ਼ਖਸ ਵੀ ਨੇ ਜਿਹੜੇ ਬੜੇ ਸਬਰ ਸੰਤੋਖ ਵਾਲੀ ਜ਼ਿੰਦਗੀ ਬਸਰ ਕਰ ਰਹੇ ਨੇ। ਅ, ਜਦੋਂ ਦੇ ਆਏ ਨੇ, ਅ, ਉਹ ਐਡਮਿੰਟਨ ਸ਼ਹਿਰ ਵਿੱਚ ਹੀ ਰਹਿ ਰਹੇ ਆ। ਅ, ਸੰਨ ਉੱਨੀ ਸੌ ਉਣਹੱਤਰ ਤੋਂ ਅ, ਉਹਨਾਂ ਨੇ ਆਪਣਾ ਜਿਹੜਾ ਪ੍ਰਵਾਸ ਦਾ ਸਫ਼ਰ ਆ ਆਰੰਭ ਕੀਤਾ ਤੇ ਆਓ ਉਹਨਾਂ ਦੇ ਨਾਲ ਹੀ ਗੱਲਬਾਤ ਕਰਦੇ ਹਾਂ। ਪ੍ਰਦੇਸ਼ ਅ, ਪੰਛੀ ਸਾਹਿਬ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ, thank you ਜੀ।
ਅ, ਪੰਛੀ ਸਾਹਿਬ, ਤੁਸੀਂ ਜਿਹੜਾ ਇਹ ਸਫ਼ਰ ਆ ਅ, ਪ੍ਰਦੇਸ਼ ਵਾਲਾ, ਇਹਦਾ ਜ਼ਰਾ ਅ, ਦੱਸੋ ਸਾਰੇ ਸਰੋਤਿਆਂ ਨੂੰ। ਦੇਖੋ, ਮਿਲਦੇ ਗਿਲਦੇ ਤਾਂ ਆਪਾਂ ਨਿੱਤ ਰਹਿੰਦੇ ਹਾਂ, ਪਰ ਕਦੇ ਵੀ ਕਈ ਵਾਰੀ ਨਾ ਗੱਲਾਂ ਬਾਤਾਂ ਖੁੱਲ੍ਹ ਕੇ ਨਹੀਂ ਹੁੰਦੀਆਂ, ਕਿਸੇ ਨੂੰ ਇਹ ਨਹੀਂ ਪਤਾ ਹੁੰਦਾ। ਉਹ ਕਹਿੰਦਾ ਯਾਰ ਦੇਖੇ ਜ਼ਰੂਰ ਆ, ਬੜੀ ਦੇਰ ਤੋਂ ਰਹਿੰਦੇ ਆ। ਇਹ ਜ਼ਰਾ ਦੱਸੋ ਖਾਂ ਆਪਣੇ ਸਫ਼ਰ ਬਾਰੇ ਵੀ ਕਦੋਂ ਦਾ ਇਹ ਸਫ਼ਰ ਜਿਹੜਾ ਤੁਹਾਡਾ ਪ੍ਰਵਾਸ ਦਾ ਆਰੰਭ ਹੋਇਆ।
ਮੈਂ ਜੀ ਸ਼ਿਮਲੇ ਰਹਿੰਦਾ ਸੀਗਾ ਅਤੇ ਮੇਰੇ ਵਾਈਫ ਦਾ ਬ੍ਰਦਰ ਉੱਨੀ ਸੌ ਸਤਾਹਠ ਇੱਥੇ ਪਹਿਲਾਂ ਆਇਆ। ਉਹਨਾਂ ਨੇ ਸਾਡਾ ਆ ਕੇ ਅਪਲਾਈ ਕਰ ਦਿੱਤਾ। ਅਸੀਂ ਸਾਨੂੰ ਫਿਰ ਅਸੀਂ ਸਾਨੂੰ ਵੀਜ਼ਾ ਮਿਲ ਗਿਆ ਸਿਕਸਟੀ ਨਾਈਨ 'ਚ। ਅਸੀਂ ਫਿਰ ਐਡਮਿੰਟਨ ਆ ਗਏ ਸਿੱਧੇ ਐਸੇ ਸ਼ਹਿਰ ਦੇ ਵਿੱਚ। ਇੱਥੇ ਆ ਕੇ ਫਿਰ ਅਸੀਂ ਸਟੈਬਲਿਸ਼ ਸ਼ੁਰੂ ਕੀਤੀ ਕਰਨੀ। ਉਸ ਤੋਂ ਬਾਅਦ ਅਸੀਂ ਫਿਰ ਪਹਿਲਾਂ ਅਪਾਰਟਮੈਂਟ 'ਚ ਰਹੇ, ਫਿਰ ਸੱਗੂ ਸਾਹਿਬ ਦੇ ਨਾਲ ਰਹੇ, ਫਿਰ ਅਸੀਂ ਸੈਵਨਟੀ ਟੂ 'ਚ ਫਿਰ ਆਪਣਾ ਘਰ ਲੈ ਲਿਆ। ਉਸ ਤੋਂ ਬਾਅਦ ਸੋ ਉਦੋਂ ਤੋਂ ਲੈ ਕੇ ਅਸੀਂ ਅੱਜ ਤੱਕ ਇਸੇ ਘਰ ਵਿੱਚ ਰਹਿ ਰਹੇ ਹਾਂ, ਕਿਉਂਕਿ ਸਾਡੀਆਂ ਘਰ ਦੀਆਂ ਯਾਦਾਂ ਬਹੁਤ ਇਸ ਘਰ ਦੇ ਨਾਲ ਜੁੜੀਆਂ ਹੋਈਆਂ ਹਨ ਅਤੇ ਜਿਹਦੇ ਕਰਕੇ ਇਸ ਘਰ ਵਿੱਚ ਸਾਡੇ ਮਾਤਾ ਫਾਦਰ ਮਦਰ ਨੇ ਬਹੁਤ ਕੰਮ ਕੀਤਾ। ਆਪ ਬੇਸਮੈਂਟ ਆਈ, ਆਪੇ ਉੱਪਰ ਸਭ ਜਿੰਨੀ ਰੈਨੋਵੇਸ਼ਨ ਕੀਤੀ ਉਹਨਾਂ ਨੇ ਕੀਤੀ। ਅਤੇ ਇੱਥੇ ਸਾਡੇ ਲੜਕਿਆਂ ਦੇ ਬੱਚਿਆਂ ਦੇ ਚਾਰੇ ਵਿਆਹ ਇੱਥੇ ਹੋਏ ਆ ਅਤੇ ਇੱਥੇ ਮਹਾਂਪੁਰਸ਼ ਵੀ ਆਏ ਆ, ਉਹਨਾਂ ਨੇ ਦਰਸ਼ਨ ਦਿੱਤੇ। ਅਤੇ ਇੱਥੇ ਸਾਡੇ ਘਰ 'ਚ ਪਹਿਲਾਂ ਪਹਿਲਾਂ ਜਦੋਂ ਅਸੀਂ ਆਏ ਉਦੋਂ ਅਖੰਡ ਪਾਠ ਵੀ ਇੱਥੇ ਹੋਇਆ, ਬਹੁਤ ਰੌਣਕ ਲੱਗੀ। ਇਸ ਕਰਕੇ ਸਾਡੀਆਂ ਸਾਰੀਆਂ ਯਾਦਾਂ ਇਸ ਘਰ ਦੇ ਵਿੱਚ ਲੱਗੀਆਂ, ਜਿਸ ਕਰਕੇ ਅਸੀਂ ਇੱਥੋਂ ਮੂਵ ਨਹੀਂ ਹੋ ਸਕਦੇ।
ਮੂਵ ਨਹੀਂ ਹੋ ਸਕਦੇ ਜਾਂ ਫਿਰ ਤੁਸੀਂ ਇਹਨਾਂ ਗੱਲਾਂ ਕਰਕੇ ਤੁਸੀਂ ਸਮਝਦੇ ਵੀ ਨਹੀਂ ਮੂਵ ਹੋਣਾ?
ਨਹੀਂ, ਅਸੀਂ ਯਾਦਾਂ ਦੇ ਪੁਰਾਣੀ ਯਾਦਾਂ ਕਰਕੇ ਅਸੀਂ ਇੱਥੇ ਮੂਵ ਨਹੀਂ ਹੋ ਸਕੇ। ਸਾਨੂੰ ਯਾਦਾਂ ਉਹ ਅਸੀਂ ਜੇ ਹੋਰ ਜਗ੍ਹਾ ਚੱਲਦੇ, ਸਾਡਾ ਫਿਰ ਵੀ ਮਨ ਉਸੇ ਘਰ 'ਚ ਰਹਿਣਾ ਸੀ। ਇਸ ਕਰਕੇ ਯਾਦਾਂ ਦੇ ਨਾਲ ਬੰਦਾ ਜਿਉਂਦਾ, ਉਸ ਉਮੀਦਾਂ ਦੇ ਨਾਲ ਬੰਦਾ ਜੀਂਦਾ ਹੈਗਾ।
ਬਹੁਤ ਹੀ ਵਧੀਆ ਗੱਲ ਸੋਚ ਹੈ ਜੀ ਇਹ। ਵੈਸੇ ਪੰਜ ਸਾਹਿਬ, ਜਦੋਂ ਤੁਸੀਂ ਇੱਥੇ ਆਏ ਹੋਣੇ ਉਹਨਾਂ ਦਿਨਾਂ 'ਚ ਤਾਂ ਬੰਦੇ ਬੜੇ ਟਾਵੇਂ ਟਾਵੇਂ ਜਿਹੇ ਹੋਣੇ ਆ ਐਡਮਿੰਟਨ ਸ਼ਹਿਰ ਵਿੱਚ, ਕਿ ਸੀਗੇ ਲੋਕ ਇੱਥੇ? ਕਿੰਨੇ ਕੁ ਲੋਕ ਰਹਿੰਦੇ ਸੀਗੇ
ਉਸ ਲਈ ਤਾਂ ਸਿਰਫ ਇੱਥੇ ਲੇਬਰ ਵਾਲੇ ਬੰਦੇ ਘੱਟ ਸੀ, ਐਜੂਕੇਸ਼ਨ ਪੀਪਲ ਵਾਲੇ ਸੀ ਜ਼ਿਆਦਾ, ਜਿੱਦਾਂ ਕੋਈ ਟੀਚਰ ਹੋਇਆ, ਪ੍ਰਿੰਸੀਪਲ ਹੋਏ ਇੱਦਾਂ ਦੇ, ਜਾਂ ਡਾਕਟਰ ਹੋਏ। ਡਾਕਟਰ ਸੰਤੋਖ ਸੋਹਣੀ ਹੁੰਦੇ ਸੀਗੇ। ਉਸ ਤੋਂ ਬਾਅਦ ਸਾਡੇ ਹੋਰ ਫਰੈਂਡਸ, ਉਹ ਵੀ ਅਲਬਰਟਾ ਕਾਲਜ 'ਚ ਪ੍ਰੋਫੈਸ ਪ੍ਰਿੰਸੀਪਲ ਸੀਗੇ। ਉਸ ਤੋਂ ਬਾਅਦ ਫਿਰ ਜਿਉਂ ਜਿਉਂ ਵਾਕਫੀਅਤ ਹੁੰਦੀ, ਪਹਿਲਾਂ ਸਾਨੂੰ ਛੇ ਮਹੀਨੇ ਆ ਗਏ ਤਾਂ ਇੱਥੇ ਐਡਮਿੰਟਨ 'ਚ ਕੋਈ ਬੰਦਾ ਮਿਲਿਆ ਹੀ ਨਹੀਂ ਹੈਗਾ। ਅਤੇ ਜਦੋਂ ਮੈਂ ਮੈਂ ਕੰਮ ਕਰਦਾ ਸੀ ਈਟਨ ਸਟੋਰ 'ਚ, ਮੈਂ ਉੱਥੇ ਇੱਕ ਟੇਪ ਰਿਕਾਰਡਰ ਰਿਪੇਅਰ ਕੀਤੀ ਅਤੇ ਉਹ 'ਚ ਪੰਜਾਬੀ ਗਾਣੇ ਨਿਕਲੇ, ਅਤੇ ਜਿੱਥੋਂ ਮੈਂ ਪੜ੍ਹ ਕੇ ਫਿਰ ਮੈਂ ਉਹਨੂੰ ਫੋਨ ਕੀਤਾ, ਉਹ ਕਹਿੰਦੇ ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਕੋਲ ਹੁਣੇ ਆਉਂਦੇ ਜੀ। ਅਤੇ ਉਹ ਮੈਨੂੰ ਫਿਰ ਈਟਨ ਸਟੋਰ 'ਚ ਮਿਲਣ ਆਏ ਸਾਰੇ, ਅਤੇ ਇਸ ਕਰਕੇ ਉੱਥੋਂ ਫਿਰ ਸਾਡੀ ਵਾਕਫੀ ਸ਼ੁਰੂ ਹੋ ਗਈ। ਫਿਰ ਇਸ ਕਰਕੇ ਫਿਰ ਵੀ ਸਾਡਾ ਦਿਲ ਲੱਗਾ ਫਿਰ।
ਅੱਛਾ, ਤੁਹਾਡਾ ਕਹਿਣ ਦਾ ਭਾਵ ਹੈ ਵੀ ਇੱਥੇ ਛੇ ਮਹੀਨੇ ਤੁਹਾਨੂੰ ਬੰਦਾ ਹੀ ਕੋਈ ਨਹੀਂ ਮਿਲਿਆ ਆਪਣਾ?
ਨਹੀਂ, ਉਹ ਉਦੋਂ ਫਿਰ ਬੰਦੇ ਬਹੁਤ ਘੱਟ ਸੀ, ਕੋਈ ਮਿਲਣਾ ਸੀਗਾ ਹੈ ਨਹੀਂ ਸੀਗਾ ਉਦੋਂ ਪੀਪਲ, ਜਾਂ ਲੇਬਰ ਘੱਟ ਸੀ, ਪੜ੍ਹੇ ਲਿਖੇ ਜ਼ਿਆਦਾ ਸੀਗੇ।
ਪੜ੍ਹੇ ਲਿਖਿਆਂ ਦਾ ਮਤਲਬ ਤੁਹਾਡਾ ਵੀ ਉਹਨਾਂ ਦਿਨਾਂ 'ਚ ਇੱਥੇ ਅਲਬਰਟਾ ਦੇ ਵਿੱਚ ਖਾਸ ਕਰਕੇ ਮਾਸਟਰਾਂ ਦੀ ਲੋੜ ਸੀਗੀ, ਟੀਚਰਾਂ ਦੀ, ਤਾਂ ਉਹਨਾਂ ਨੂੰ ਹੀ ਉਦੋਂ ਵੀਜ਼ੇ ਮਿਲਦੇ ਸੀਗੇ?
ਉਦੋਂ ਟੀਚਰ ਪਹਿਲਾਂ ਆਉਂਦੇ ਹੁੰਦੇ ਸੀਗੇ, ਜਿਹੜਾ ਕੋਈ ਟੀਚਰ ਹੋਇਆ, ਡਾਕਟਰ ਹੋਏ, ਇਹਨਾਂ ਨੂੰ ਵੀਜ਼ੇ ਮਿਲਦੇ। ਮੋਸਟਲੀ ਟੀਚਰ ਜ਼ਿਆਦਾ ਆਉਂਦੇ ਸੀਗੇ, ਕਿਉਂ ਇਹਨਾਂ ਟੀਚਰਾਂ ਦੀ ਲੋੜ ਸੀਗੀ। ਉਸ ਵੇਲੇ ਪਾਪੂਲੇਸ਼ਨ ਘੱਟ ਸੀਗੀ ਬਹੁਤ, ਇਸ ਕਰਕੇ ਫਿਰ ਉਹਨਾਂ ਨੂੰ ਇੱਥੇ ਟੀਚਰ ਨਹੀਂ ਸੀਗੇ ਨਾ, ਫਿਰ ਟੀਚਰ ਬਾਹਰੋਂ ਮੰਗਵਾਉਣੇ ਪੈਂਦੇ ਸੀਗੇ।
ਠੀਕ। ਅਤੇ ਤੁਸੀਂ ਆ ਕੇ ਫਿਰ ਜਿਵੇਂ ਦੱਸਿਆ ਵੀ ਤੁਸੀਂ ਈਟਨ ਸਟੋਰ ਦੇ ਵਿੱਚ ਕੰਮ ਕਾਰ ਆਰੰਭਿਆ, ਕਿਸ ਤਰ੍ਹਾਂ ਦਾ ਕੰਮ ਕਾਰ ਕਰਨਾ ਆਰੰਭ ਕੀਤਾ ਜੀ ਤੁਸੀਂ ਫਿਰ?
ਜਦ ਮੈਂ ਈਟਨ ਸਟੋਰ 'ਚ ਮੇਰੀ ਮੈਂ ਐਪਲੀਕੇਸ਼ਨ ਭਰੀ ਸੀ, ਮੈਂ ਰੇਡੀਓ ਮਕੈਨਿਕ ਹਾਂ, ਅਤੇ ਉਹਨਾਂ ਫਿਰ ਮੇਰੀ ਐਪਲੀਕੇਸ਼ਨ ਦੇਖ ਕੇ ਮੈਨੂੰ ਫਿਰ ਉਹਨਾਂ ਨੇ ਹਾਇਰ ਕਰ ਲਿਆ। ਅਤੇ ਫਿਰ ਮੈਂ ਉੱਥੇ ਛੇ ਮਹੀਨੇ ਕੀਤਾ ਕੰਮ। ਫਿਰ ਉਹ ਕਹਿੰਦੇ ਸੀ ਈਟਨ ਸਟੋਰ ਅਸੀਂ ਬੰਦ ਕਰ ਦੇਣਾ ਹੁਣ, ਵੀ ਅਸੀਂ ਬਿਜ਼ਨਸ ਹੈ ਨਹੀਂ ਗਾ। ਫਿਰ ਉੱਥੋਂ ਮੈਂ ਉੱਥੋਂ ਫਿਰ ਮੈਂ ਮੇਰੀ ਕੁਛ ਵਾਕਫੀਅਤ ਲੋਕਾਂ ਨਾਲ ਹੋਈ, ਤਾਂ ਮੈਂ ਫਿਰ ਮੈਨੂੰ ਪਤਾ ਲੱਗ ਗਿਆ ਇੱਥੇ ਬੰਦੇ ਹੈਗੇ ਆ।
ਤੇ ਫਿਰ ਤੁਸੀਂ ਹੋਰ ਫਿਰ ਕੰਮ ਕਾਰ ਕਿਹੜੇ ਜੀ, ਕਿੱਧਰਲੇ ਪਾਸੇ ਨੂੰ ਫਿਰ ਆਰੰਭ ਕੀਤਾ?
ਉਹ ਤੋਂ ਬਾਅਦ ਮੈਂ ਪੰਜ ਛੇ ਮਹੀਨੇ ਤੋਂ ਮੈਂ ਕਾਰ ਵਾਸ਼ 'ਤੇ ਕੰਮ ਕੀਤਾ ਜੀ ਫਿਰ।
ਅੱਛਾ ਜੀ।
ਉਹ ਤੋਂ ਫਿਰ ਮੈਂ ਛੱਡ ਕੇ ਫਿਰ ਲੱਗ ਗਿਆ ਮਸ਼ੀਨ ਸ਼ਾਪ 'ਚ। ਉਹ ਤੋਂ ਬਾਅਦ ਫਿਰ ਮੈਂ ਇੱਕ ਮੇਰੇ ਪ- ਸਿਰ 'ਤੇ ਪੱਗ ਸੀ, ਪਗੜੀ ਸੀਗੀ, ਤਾਂ ਮੈਂ ਇੱਥੇ ਇੱਕ ਨਾਨਕ ਸਿੰਘ ਲਾਂਬਾ ਸੀਗੇ ਅਤੇ ਉਹਨਾਂ ਨੇ ਮੈਨੂੰ ਆਪਣੀ ਫੋਟੋ ਦਿਖਾਈ। ਮੈਂ ਥਾਣੇ ਦਾ, ਮੈਨੂੰ ਕਹਿੰਦੇ ਤੂੰ ਬਾਲ ਨਹੀਂ ਕਟਾਉਣੇ ਆ। ਮੈਂ ਕਿਹਾ ਠੀਕ, ਮੈਂ ਬਾਲ ਨਹੀਂ ਕਟਾਊਂਗਾ, ਮੈਨੂੰ ਤੂੰ ਜੋਬ ਲਾ ਕੇ ਦੇ। ਉਹ ਕਹਿੰਦਾ ਮੇਰੇ ਨਾਲ ਚੱਲੀ, ਮੈਂ ਤੈਨੂੰ ਜੋਬ ਲਵਾ ਕੇ ਦਊਂਗਾ। ਅਤੇ ਮੈਨੂੰ ਉਹ ਨਾਲ ਲੈ ਗਿਆ ਅਤੇ ਉਹਨੇ ਆਪਣੀ ਫੋਟੋ ਨਾਲ ਰੱਖੀ ਅਤੇ ਜਾ ਕੇ ਉੱਥੇ ਐਕਸਪਲੇਨ ਕੀਤਾ ਵੀ ਸਾਡੀ ਪ- ਪੱਗ ਦਾ ਕੀ ਸਿਚੁਏਸ਼ਨ ਹੈ, ਕੀ ਮਹੱਤਵ ਹੈਗਾ।
ਮਹੱਤਵ ਕੀ ਹੈ?
ਅਤੇ ਉਹਨਾਂ ਨੇ ਜਾ ਕੇ ਮੇਰੇ ਉੱਥੇ ਮੈਨੇਜਰ ਨੂੰ ਮਿਲੇ ਅਤੇ ਉਹਨਾਂ ਨੇ ਆਪਣੀ ਫੋਟੋ ਦਿਖਾਈ, ਆਪਣੀ ਪੱਗ ਦੀ ਪੱਗ ਦੀ ਸਾਰੀ ਆਪਣੀ ਦੱਸੀ ਮਹੱਤਤਾ ਕੀ ਆ, ਅਤੇ ਉਹਨਾਂ ਨੇ ਫਿਰ ਮੈਨੂੰ ਹਾਇਰ ਕਰ ਲਿਆ। ਅਤੇ ਉੱਥੇ ਬੰਦੇ ਕੰਪਨੀ 'ਚ ਕੋਈ ਡੇਢ ਦੋ ਸੌ ਬੰਦਾ ਕੰਮ ਕਰਦਾ ਸੀ ਉਸ ਕੰਪਨੀ ਦੇ ਵਿੱਚ, ਅਤੇ ਮੈਨੂੰ ਵੀ ਉੱਥੇ ਫਿਰ ਰੱਖ ਲਿਆ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਅ, ਦੋ ਤਿੰਨ ਵੀਕ ਬਾਅਦ ਜਿਹੜਾ ਮੈਨੇਜਰ ਸੀ, ਉਹਦਾ ਇੱਕ ਬੜਾ ਬੜਾ ਰੇਡੀਓ ਸੀਗਾ ਜਿਹਨੂੰ ਚੱਕ ਨਹੀਂ ਸੀ ਹੁੰਦਾ, ਉਹ ਉਹਦੇ ਘਰ ਉਹ ਖਰਾਬ ਹੋ ਗਿਆ। ਫਿਰ ਮੈਨੂੰ ਕਹਿਣ ਲੱਗਾ, ਕਹਿੰਦਾ ਮੈਂ ਤੁਹਾਡੀ ਐਪਲੀਕੇਸ਼ਨ ਭਰੀ ਹੈ, ਉਹ 'ਚ ਤੂੰ ਲਿਖਿਆ ਰੇਡੀਓ ਮਕੈਨਿਕ ਤੂੰ ਹੈਗਾ, ਕੀ ਤੂੰ ਮੇਰਾ ਰੇਡੀਓ ਰਿਪੇਅਰ ਕਰ ਦੇਗਾ? ਮੈਂ ਕਿਹਾ ਹਾਂ, ਮੈਂ ਕਰ ਦੂੰਗਾ। ਮੈਂ ਕਿਹਾ ਮੇਰੇ ਕੋਲ ਕਾਰ ਹੈ ਨਹੀਂ। ਉਹ ਕਹਿੰਦਾ ਵੀ ਤੂੰ ਮੈਂ ਆਪਣੇ ਘਰ ਤੈਨੂੰ ਮੈਂ ਆਪੇ ਲੈ ਜਾਊਂਗਾ। ਉਹ ਮੈਨੂੰ ਲੈ ਗਿਆ ਆਪਣੇ ਘਰ ਅਤੇ ਜਾ ਕੇ ਮੈਂ ਦੇਖਿਆ ਤਾਂ ਉਹ ਬੜਾ ਰੇਡੀਓ ਸੀਗਾ, ਵਿੱਚ ਟੀ ਵੀ ਵੀ ਸੀ ਉਹਦੇ। ਅਤੇ ਜਾ ਕੇ ਮੈਂ ਦੇਖਿਆ ਤਾਂ ਉਹਦਾ ਫਿਊਜ਼, ਇੱਕ ਛੋਟਾ ਜਿਹਾ ਫਿਊਜ਼ ਹੁੰਦਾ, ਉਹ ਉੜਿਆ ਸੀਗਾ। ਮੈਂ ਉਹ ਤਾਰ ਲਾ ਕੇ ਨਾ ਫਿਊਜ਼ ਉਹ ਬ- ਬਣਾਤਾ ਅਤੇ ਉਹ ਰੇਡੀਓ ਚੱਲ ਪਿਆ, ਟੀ ਵੀ ਵੀ ਚੱਲ ਪਈ। ਅਤੇ ਉਹਨੇ ਮੈਨੂੰ ਖੁਸ਼ ਹੋ ਕੇ ਕਹਿੰਦਾ ਓਕੇ ਚੱਲ, I see you tomorrow. ਅਸੀਂ ਕਾ ਮੁੜ ਕੇ ਕੰਪਨੀ 'ਚ ਆਏ। ਉੱਥੇ ਆ ਕੇ ਕਹਿੰਦਾ ਤੈਨੂੰ ਇੱਕ ਰੋਜ਼ ਇੱਕ ਡਾਲਰ ਰੇਜ ਦੀ ਘੰਟੇ ਦੀ ਹੋਰ ਮਿਲ ਗਈ। ਕਹਿੰਦਾ ਹੁਣ ਮੇਰੇ ਰੇਜ ਵਧਾਤੀ। ਫਿਰ ਮੈਂ ਨਾਲੇ ਉਹਨੂੰ ਡਰਾਈ ਕਲੀਨ ਮਸ਼ੀਨ 'ਤੇ ਲਾ ਦਿੱਤਾ। ਫਿਰ ਕਹਿੰਦਾ ਤੂੰ ਇੱਥੇ ਕੰਮ ਕਰ ਲੈ। ਮੈਂ ਕਿਹਾ ਚੱਲ ਵਧੀਆ, ਮੈਂ ਸਿੱਖ ਲੂੰਗਾ ਕੰਮ, ਗਾਹਾਂ ਮੈਂ ਆਪਣਾ ਕੰਮ ਖੋਲ੍ਹੂੰਗਾ ਫਿਰ ਇਹ। ਉਹ ਤੋਂ ਬਾਅਦ ਉੱਥੇ ਮੈਂ ਦੋ ਸਾਲ ਕੀਤਾ ਕੰਮ। ਫਿਰ ਮੈਂ ਉਸ ਤੋਂ ਬਾਅਦ ਫਿਰ ਆਪਣਾ ਕੰਮ ਡਰਾਈ ਕਲੀਨ ਦਾ ਸ਼ੁਰੂ ਕਰ ਲਿਆ ਫਿਰ ਮੈਂ।
ਇਹ ਡਰਾਈ ਕਲੀਨਿੰਗ ਦਾ ਪਲਾਂਟ ਜਿਹੜਾ ਫਿਰ ਉਹ ਰਨ ਕੀਤਾ।
ਉਹ ਰਨ ਕੀਤਾ। ਫਿਰ ਫਿਰ ਡਰਾਈ ਕਲੀਨ ਪਲਾਂਟ ਮੇਰੇ ਅ, ਆਪਣੇ ਜੋਗਿੰਦਰ ਸੱਗੂ ਸੀ, ਉਹਨਾਂ ਨੇ ਖੋਲ੍ਹਿਆ ਸੀਗਾ ਫਿਫਟੀ ਨਾਈਨ ਮਿੰਟ। ਮੇਰੀ ਵਾਈਫ ਉੱਥੇ ਕੰਮ ਕਰਦੀ ਸੀਗੀ। ਮੈਂ ਉਹਨੂੰ ਕਿਹਾ ਵੀ ਤੂੰ ਇਹ ਬਿਜ਼ਨਸ ਮੈਨੂੰ ਦੇ ਦੇ, ਅਤੇ ਉਹਨੇ ਫਿਰ ਮੈਨੂੰ ਬਿਜ਼ਨਸ ਸੈੱਲ ਮੈਨੂੰ ਕਰਤਾ। ਫਿਰ ਅਸੀਂ ਉਹ ਪੰਦਰਾਂ ਸੋਲਾਂ ਸਾਲ ਉੱਥੇ ਚਲਾਏ। ਫਿਰ ਅਸੀਂ ਉਹ ਵੇਚ ਕੇ ਫਿਰ ਅਸੀਂ ਇੱਕ ਗੋਲਡ ਬਾਰ ਡਰਾਈ ਕਲੀਨ ਉੱਥੇ ਇੱਕ ਖੋਲ੍ਹੀ। ਉੱਥੇ ਅਸੀਂ ਵੀਹ ਸਾਲ ਉੱਥੇ ਚਲਾਈ ਆ। ਉਹ ਤੋਂ ਬਾਅਦ ਫਿਰ ਅਸੀਂ ਰਿਟਾਇਰ ਹੋ ਗਏ।
ਠੀਕ। ਪੰਛੀ ਸਾਹਿਬ, ਇਹ ਤਾਂ ਹੋਇਆ ਕੰਮਾਂ ਕਾਰਾਂ ਦੀ ਗੱਲਬਾਤ। ਨਾਲ ਦੀ ਨਾਲ ਮੈਨੂੰ ਪਤਾ ਤੁਸੀਂ ਕਮਿਊਨਿਟੀ ਦੇ ਵਿੱਚ ਅ, ਸੇਵਾ ਵੀ ਨਿਭਾਉਂਦੇ ਰਹੇ ਆ ਅ, ਗੁਰੂ ਘਰ ਦੇ ਵਿੱਚ।
ਹਾਂ, ਬਚਪਨ ਤੋਂ ਮੈਂ ਨਾ, ਮੇਰੇ ਮੰਮੀ ਮੈਨੂੰ ਲੈ ਗਏ ਸੀ ਨਾਨਕਸਰ ਗੁਰਦੁਆਰੇ। ਉਦੋਂ ਮੈਂ ਚੌਥੀ ਜਮਾਤ 'ਚ ਪੜ੍ਹਦਾ ਸੀ। ਅਤੇ ਜਦੋਂ ਉੱਥੇ ਅਸੀਂ ਗਏ, ਰਾਤ ਰਹੇ ਜਾ ਕੇ ਉੱਥੇ, ਉਹਨਾਂ ਨੇ ਕੀਰਤਨ ਸ਼ੁਰੂ ਕੀਤਾ ਤੜਕੇ ਚਾਰ ਵਜੇ। ਮੈਂ ਉੱਠ ਕੇ ਦਰਬਾਰ ਸਾਹਿਬ 'ਚ ਬੈਠਾ ਤਾਂ ਉੱਥੇ ਮੈਨੂੰ ਇੱਦਾਂ ਲੱਗਾ, ਜਦੋਂ ਉਹਨੇ ਕੀਰਤਨ ਤੋਂ ਬਾਅਦ ਇੱਦਾਂ ਪਰਦੇ ਚੱਕੇ ਤੇ ਨਾ, ਫਿਰ ਮੈਨੂੰ ਇੱਦਾਂ ਲੱਗਾ ਸੱਚਖੰਡ ਜਿੱਦਾਂ ਆ ਗਿਆ। ਮੇਰੇ ਮਨ ਨੂੰ ਬਹੁਤ ਵੀ ਮੈਂ ਸੱਚਖੰਡ ਆ ਕੇ ਬਹਿ ਗਿਆ, ਪ੍ਰਭਾਵਿਤ ਹੋ ਗਿਆ। ਮੈਂ ਕਿਹਾ ਮੈਂ ਤਾਂ ਇੱਥੇ, ਮੈਨੂੰ ਤਾਂ ਇਹ ਬਹੁਤ ਵਧੀਆ ਲੱਗਿਆ। ਉਸ ਤੋਂ ਬਾਅਦ ਮੇਰੀ ਮਗਰ ਲਗਨ ਮੇਰੀ ਉੱਥੇ ਜੁੜ ਗਈ।
ਅੱਛਾ ਜੀ।
ਉੱਥੇ ਜੁੜਨ ਦੇ ਬਾਅਦ ਫਿਰ ਰਾੜੇ ਵਾਲੇ ਨਾ ਫਿਰ ਸੰਤ ਈਸ਼ਰ ਸਿੰਘ ਜੀ ਮਹਾਰਾਜ ਆਪਣੇ ਉੱਥੇ ਸ਼ਿਮਲੇ ਆਏ ਆਏ ਉੱਥੇ, ਕਿਉਂਕਿ ਮੇਰੀ ਸ਼ਰਧਾ ਸੀ ਉਹਨਾਂ ਨਾਲ, ਅਤੇ ਉਹਨਾਂ ਨੇ ਮੈਂ ਸਾਨੂੰ ਬਸ ਪੰਜ ਸੱਤ ਬੰਦੇ ਸਾਨੂੰ ਉਹਨਾਂ ਨੇ ਅੰਮ੍ਰਿਤ ਛਕਾਇਆ। ਅੰਮ੍ਰਿਤ ਛਕਾਉਣ ਤੋਂ ਬਾਅਦ ਉਹ ਕਹਿੰਦੇ ਅਸੀਂ ਤਾਂ ਹੁਣ ਚਲੇ ਜਾਣਾ ਸੀ, ਹੁਣ ਇੱਥੇ ਨਹੀਂ ਰਹਿਣਾ, ਅਸੀਂ ਤਾਂ ਮੁੜ ਕੇ ਵਾਪਸ ਪੰਜਾਬ ਚਲੇ ਜਾਣਾ। ਅਤੇ ਜਦੋਂ ਪੰਜਾਬ ਆਏ ਤਾਂ ਉਹਨਾਂ ਨੇ ਹਫ਼ਤੇ ਬਾਅਦ ਚੋਲਾ ਚੇਂਜ ਕਰ ਲਿਆ। ਤਾਂ ਮੇਰੀ ਫਿਰ ਲਗਨ ਉਸ ਤੋਂ ਹੋਈ, ਵੱਧਦੀ ਰਹੀ, ਵੱਧਦੀ ਗਈ। ਫਿਰ ਮੇਰੇ ਫਿਰ ਇੱਥੇ ਐਡਮਿੰਟਨ ਆ ਗਏ ਸੀ ਉਣਹੱਤਰ 'ਚ, ਅਤੇ ਇੱਥੇ ਆਏ। ਇੱਥੇ ਆ ਕੇ ਕੋਈ ਗੁਰਦੁਆਰਾ ਨਹੀਂ ਸੀਗਾ ਉਦੋਂ, ਜੁਬਲੀ ਆਡੀਟੋਰੀਅਮ 'ਚ ਅਸੀਂ ਜਾਣੀ ਦੀਵਾਨ ਲਾਉਂਦੇ ਸੀਗੇ। ਉੱਥੋਂ ਫਿਰ ਹੌਲੀ ਹੌਲੀ ਅਸੀਂ ਮਹਾਂਪੁਰਸ਼ਾਂ ਸੰਗਤ ਹੋਈ, ਬਹੱਤਰ 'ਚ ਸ਼ੁਰੂ ਹੋ ਗਏ। ਫਿਰ ਇੱਕ ਨਾਨਕਸਰ ਗੁਰਦੁਆਰਾ, ਫਿਰ ਅਸੀਂ ਸਾਰੇ ਕੁਛ ਬੰਦਿਆਂ ਨੇ ਰਲ ਕੇ ਨਾ ਛਿਆ ਛਿਆਲੀ ਸਟਰੀਟ 'ਤੇ ਇੱਕ ਸੌ ਅਠਾਰਾਂ ਐਵਨਿਊ 'ਤੇ ਇੱਕ ਹਾਲ ਲੈ ਲਿਆ। ਉਹਦੇ ਹਾਲ ਦੇ ਵਿੱਚ ਫਿਰ ਉਹਨੂੰ ਉਹਨੂੰ ਤਬਦੀਲ ਤਬਦੀਲ ਕੀਤਾ, ਸੇਵਾ ਕਰ ਕਰਕੇ ਉਹਨੂੰ ਗੁਰਦੁਆਰਾ ਬਣਾ ਲਿਆ। ਉੱਥੋਂ ਫਿਰ ਸਾਡਾ ਫਿਰ ਪਹਿਲਾਂ ਮੈਨੂੰ ਕੁਛ ਜਦੋਂ ਜਦ ਗੁਰਦੁਆਰਾ ਚੱਲ ਪਿਆ ਨਾ, ਫਿਰ ਮੈਨੂੰ ਪਹਿਲਾਂ ਪ੍ਰੈਜ਼ੀਡੈਂਟ ਬਣਾਇਆ ਉਹਨਾਂ ਨੇ। ਅਤੇ ਵਿੱਚ ਬੰਦੇ ਕਹਿਣ ਲੱਗੇ ਤੂੰ ਤਾਂ ਪੰਛੀ ਤਾਂ ਗਊ ਆ, ਤਾਂ ਇਹ ਤੋਂ ਕਦੇ ਬੋਲ ਨਹੀਂ ਹੋਣਾ ਹੈਗਾ, ਇਹ ਸਪੀਚ ਕਿੱਦਾਂ ਕਰੂਗਾ, ਇਹ ਤਾਂ ਗਊ ਹੈਗਾ। ਅਤੇ ਮੈਨੂੰ ਫਿਰ ਮੈਂ ਕਿਹਾ ਮੈਂ ਨਹੀਂ ਪ੍ਰੈਜ਼ੀਡੈਂਟ ਬਣਨਾ। ਫਿਰ ਫਿਰ ਮੈਨੂੰ ਉਹਨਾਂ ਨੇ ਕੁਛ ਸਾਲ ਕੁ ਬਾਅਦ ਫਿਰ ਮੈਨੂੰ ਫਿਰ ਬਾਬਾ ਜੀ ਨੇ ਮੈਨੂੰ ਫਿਰ ਖਜ਼ਾਨਚੀ ਬਣਾ ਦਿੱਤਾ। ਅਤੇ ਉਹ ਤੋਂ ਪਹਿਲਾਂ ਜੋਗਿੰਦਰ ਸਿੰਘ ਸੱਗੂ ਵੀ ਰਹੇ ਸੀਗੇ ਖਜ਼ਾਨਚੀ। ਫਿਰ ਉਹ ਤੋਂ ਬਾਅਦ ਫਿਰ ਬਾਅਦ ਫਿਰ ਮੈਨੂੰ ਬਣਾ ਤਾ। ਫਿਰ ਮੈਂ ਵੀਹ ਸਾਲ ਇੱਕੀ ਸਾਲ ਸੇਵਾ ਫਿਰ ਖਜ਼ਾਨਚੀ ਦੀ ਨਿਭਾਈ ਹੈ। ਹਾਂਜੀ।
ਵੈਸੇ ਬੜੀ ਇੰਟਰਸਟਿੰਗ ਗੱਲਾਂ ਨੇ ਅ, ਪੰਛੀ ਸਾਹਿਬ। ਇਹ ਦੇਖੋ, ਅੱਛਾ ਇੱਕ ਗੱਲ ਤੁਸੀਂ ਅ, ਬਾਕੀ ਗੱਲਾਂ ਤੇ ਦੱਸ ਦਿੱਤੀਆਂ, ਇਹ ਇਹ ਅ, ਸ- ਜਿਹੜਾ ਵਿਆਹ ਦਾ ਸਬੱਬ ਬਣਿਆ ਇਹ ਕਦੋਂ ਬਣਿਆ ਸੀਗਾ? ਇੱਥੇ ਆ ਕੇ ਜਾਂ ਉੱਥੇ ਪਿੱਛੇ ਹੀ ਸੀਗਾ?
ਬਾਕੀ ਵਿਆਹ ਦੀ ਗੱਲ ਇੱਦਾਂ ਹੋਈ ਆ, ਮੈਂ ਸ਼ਿਮਲੇ ਰਹਿੰਦਾ ਸੀਗਾ ਅਤੇ ਇਹਨਾਂ ਦੇ ਮੇਰੇ ਫਾਦਰ ਵਾਈਫ ਦੇ ਫਾਦਰ ਇੰਗਲੈਂਡ ਸੀਗੇ, ਅਤੇ ਉਹ ਇੰਗਲੈਂਡ ਤੋਂ ਇੰਡੀਆ ਆਏ ਅਤੇ ਉਹਨਾਂ ਨੇ ਆ ਕੇ ਕਿਹਾ ਮੈਂ ਆਪਣੀ ਬੇਟੀਆਂ ਦੇ ਵਿਆਹ ਕਰਨੇ, ਮੈਂ ਛੇਤੀ ਮੁੜ ਜਾਣਾ। ਅਤੇ ਇਹਨਾਂ ਦੇ ਫਾਦਰ ਅਤੇ ਮੇਰੇ ਗ੍ਰੈਂਡ ਪਾ ਘਰ ਸੀਗੇ, ਦੋਨੇ ਮੇਰੇ ਬਾਬੇ ਭਰਾ ਦੋਏ ਸੀਗੇ। ਅਤੇ ਉਹਨਾਂ ਨੇ ਆ ਕੇ ਅਤੇ ਵਿੱਚ ਜਿਹੜਾ ਵਿਚੋਲਾ ਸੀ ਉਹ ਸਾਡੇ ਰਾਜਗੀਰੀ ਦਾ ਕੰਮ ਕਰਦਾ ਸੀ, ਉਹ ਇਹਨਾਂ ਦਾ ਰਿਸ਼ਤੇਦਾਰ ਸੀਗਾ। ਉਹਨੇ ਕਿਹਾ ਮੈਂ ਮੁੰਡਾ ਤੁਹਾਨੂੰ ਦਿਖਾਉਣਾ, ਅਤੇ ਉਹਨੇ ਫਿਰ ਸੱਦਿਆ ਉਹਨਾਂ ਤੋਂ। ਫਿਰ ਸਾਡੇ ਘਰ ਉਹ ਮੇਰੀ ਵਾਈਫ ਦੇ ਫਾਦਰ ਆਏ ਅਤੇ ਆ ਕੇ ਦੇਖ ਕੇ ਕਹਿੰਦੇ ਸਾਨੂੰ ਮੁੰਡਾ ਪਸੰਦ ਆ ਅਤੇ ਇਹ ਵਿਆਹ ਛੇਤੀ ਕਰਨਾ, ਮੈਂ ਜਾਣਾ ਸੀ। ਸਾਡੇ ਬਾਬੇ ਕਹਿਣ ਲੱਗੇ ਸਾਡੇ ਵੀ ਦੋ ਕੁੜੀਆਂ ਮੰਗੀਆਂ ਆ, ਅਸੀਂ ਵੀ ਵਿਆਹ ਛੇਤੀ ਕਰਨੇ ਪਏ ਨਾਲ ਕਰ ਦਿੰਦੇ, ਅਸੀਂ ਵੀ ਤਿੰਨੇ ਵਿਆਹ ਇਕੱਠੇ ਕਰ ਦਾਂਗੇ, ਵੀ ਕੁੜੀ ਦਾ ਵੀ ਕਰ ਦਿਓ ਅਤੇ ਅਸੀਂ ਮੁੰਡੇ ਕੁੜੀਆਂ ਦਾ ਵੀ ਕਰਦੇ, ਮੁੰਡੇ ਦਾ ਵੀ ਕਰਦੇ ਨਾਲੇ। ਫਿਰ ਤਿੰਨ ਵਿਆਹ ਸਾਡੇ ਘਰ ਇੱਕ ਦੀ ਵੀਕ ਦੇ ਵਿੱਚ ਸਾਰੇ ਵਿਆਹ ਹੋ ਗਏ। ਇਸ ਕਰਕੇ ਫਿਰ ਉੱਨੀ ਸੌ ਤਰੇਹਠ 'ਚ ਮੇਰਾ ਫਿਰ ਵਿਆਹ ਹੋ ਗਿਆ। ਫਿਰ
ਤਰੇਹਠ 'ਚ ਵਿਆਹ ਹੋ ਗਿਆ। ਤੇ ਅ, ਬੱਚੇ ਕਿੰਨੇ ਆ ਜੀ?
ਇਸ ਵੇਲੇ ਬੱਚੇ ਤਿੰਨ ਆ ਜੀ। ਪਹਿਲੀ ਡਾਟਰ ਉੱਨੀ ਸੌ ਸਤਾਹਠ 'ਚ ਹੋਈ, ਫਿਰ ਬਹੱਤਰ 'ਚ ਹੋਈ, ਫਿਰ ਫਿਰ ਪਝੱਤਰ 'ਚ ਹੋਈ।
ਅੱਛਾ ਜੀ, ਤੇ ਸਾਰੇ ਬੱਚੇ ਇੱਥੇ ਹੀ ਅ, ਫਿਰ ਹੁਣ ਅ, ਐਡਮਿੰਟਨ 'ਚ ਹੀ ਆ, ਵੱਖਰੇ ਵੱਖਰੇ ਸ਼ਹਿਰਾਂ 'ਚ ਆ?
ਬਾਕੀ ਮੇਰੀ ਬੜੀ ਡਾਟਰ ਹੈਗੀ ਟੋਰਾਂਟੋ, ਛੋਟੀ ਹੁਣ ਇੱਥੇ ਆ। ਪਹਿਲਾਂ ਕਾਲਗਰੀ ਸੀ, ਮੂਵ ਹੋ ਕੇ ਇੱਥੇ ਆ ਗਈ। ਮੇਰਾ ਲੜਕਾ ਕਾਲਗਰੀ ਰਹਿੰਦਾ, ਉਹ ਸੀ ਏ ਹੈਗਾ, ਉੱਥੇ ਕੰਮ ਕਰਦਾ।
ਅੱਛਾ ਜੀ, ਸੋ ਬੱਚੇ ਪੜ੍ਹ ਲਿਖ ਗਏ ਤੇ ਉਹ ਆਪੋ ਆਪਣੇ ਅ, ਪਰਿਵਾਰਾਂ 'ਚ ਹੁਣ ਬੈਠੇ?
ਬੱਚੇ ਸਾਰੇ ਪੜ੍ਹ ਲਿਖ ਗਏ, ਆਪਣੇ ਪ- ਪਰਿਵਾਰਾਂ 'ਚ ਹਨ ਅਤੇ ਅਸੀਂ ਹੁਣ ਤੇ ਮੀਆਂ ਬੀਬੀ ਇਕੱਠੇ ਇੰਜੋਏ ਕਰ ਰਹੇ ਆਪਣੀ ਲਾਈਫ ਨੂੰ।
ਠੀਕ ਹੈ। ਨਹੀਂ, ਇਹ ਦੇਖੋ, ਇਹ ਬਹੁਤ ਵਧੀਆ ਗੱਲ ਹੈ ਜਿਹੜਾ ਅ, ਤੁਸੀਂ ਇਸ ਘਰ ਦੀ ਗੱਲ ਜਦੋਂ ਪਹਿਲਾਂ ਕੀਤੀ ਹੈ ਵੀ ਹਾਂ ਵੀ ਸਾਡੀਆਂ ਯਾਦਾਂ ਇਸ 'ਤੇ ਆ, ਬੱਚਿਆਂ ਦੇ ਜਨਮ, ਬੱਚੇ ਵੱਡੇ ਹੁੰਦੇ ਨੇ, ਖੇਡਦੇ ਇੱਥੇ ਹੀ ਰੁੜਦੇ ਦੇਖੇ ਸਾਰੇ ਘਰ ਦੇ ਵਿੱਚ ਆਲੇ ਦੁਆਲੇ, ਔਰ ਫਿਰ ਉਹ ਵੱਡੇ ਹੁੰਦੇ ਆ, ਇੱਥੇ ਆਲੇ ਦੁਆਲੇ ਵਾਲੇ ਸਕੂਲਾਂ 'ਚ ਪੜ੍ਹੇ ਆ। ਉਹ ਜਿਹੜੀਆਂ ਯਾਦਾਂ ਆ ਉਹ ਉਹ ਬਹੁਤ ਮਹੱਤਵਪੂਰਨ ਹੈ, ਕਿਉਂਕਿ ਬੱਚਾ ਜਦੋਂ ਵੀ ਆਉਂਦਾ ਤੇ ਉਹ ਉਹਨਾਂ ਚੀਜ਼ਾਂ ਨੂੰ ਹੀ ਲੱਭਦਾ ਆਪਣੇ ਪੁਰਾਣੇ ਥਾਵਾਂ ਨੂੰ। ਤੇ ਉਹਦੇ ਲਈ ਇਹ ਤੁਹਾਨੂੰ ਕਦੇ ਆਪਣੇ ਭਾਈਚਾਰੇ 'ਚੋਂ ਪ੍ਰੈਸ਼ਰ ਨਹੀਂ ਪਿਆ ਵੀ ਤੁਸੀਂ ਹਜੇ ਪੁਰਾਣੇ ਘਰ 'ਚ ਹੀ ਬੈਠੇ ਆ, ਨਵੇਂ 'ਚ ਕੋਈ ਵੱਡਾ ਘਰ ਲਓ?
ਸਾਨੂੰ ਸਾਡੇ ਫਰੈਂਡਾਂ ਨੇ, ਸਾਡੇ ਭਾਈਚਾਰੇ ਨੇ ਬਹੁਤ ਕਿਹਾ ਮੈਨੂੰ, ਪੰਛੀ ਤੂੰ ਵੀ ਘਰ ਵੇਚ ਦੇ, ਮਿਲਵੁੱਡ ਆ ਜਾ। ਮੈਂ ਕਿਹਾ ਮੈਂ ਜੇ ਤੁਸੀਂ ਮੈਨੂੰ ਫਰੀ ਵੀ ਘਰ ਘਰ ਦਿਓਗੇ, ਮੈਂ ਤਾਂ ਵੀ ਨਹੀਂ ਆਉਣਾ, ਕਿਉਂ ਸਾਡੀਆਂ ਅਸੀਂ ਇਸ ਘਰ ਨੂੰ ਪਿਆਰ ਕਰਦੇ ਹਾਂ। ਇਸ ਘਰ ਦੇ ਵਿੱਚ ਸਾਡੀਆਂ ਯਾਦਾਂ ਜੁੜੀਆਂ। ਸਾਡੇ 'ਚ ਅਬ ਸਾਡੇ ਇੱਕ ਫਰੈਂਡ ਜੀ ਜਦ ਜੀਤ ਸਿੰਘ ਜੰਡੂ ਸੀਗੇ, ਉਹ ਸਾਡੇ ਤਿੰਨ ਚਾਰ ਸਾਲ ਘਰ 'ਚ ਰਹਿ ਕੇ ਸਾਡੇ ਘਰ ਦੀ ਰੈਨੋਵੇਸ਼ਨ ਕਰਕੇ ਗਿਆ ਅਤੇ ਸਾਡੇ ਫਾਦਰ ਨਾਲ ਕੰਮ ਕਰਦਾ ਸੀਗਾ, ਅਤੇ ਉਹ ਉਸ ਕਰਕੇ ਅਸੀਂ ਇਸ ਘਰ ਨੂੰ ਭੁੱਲ ਨਹੀਂ ਸਕਦੇ। ਇਹਦੀ ਯਾਦਾਂ ਬਹੁਤ ਸਾਡੀ ਮਹੱਤਵਪੂਰਨ ਹੈ।
ਅ, ਇਹ ਤਾਂ ਦੇਖੋ ਯਾਦਾਂ ਵਾਲੀ ਗੱਲ ਤਾਂ ਜਿਹੜੀ ਹੈ ਜੀ ਬਹੁਤ ਅਹਿਮੀਅਤ ਆ ਉਸ ਗੱਲ ਦੀ। ਮਤਲਬ ਤੁਹਾਨੂੰ ਇਹ ਦੂਜੇ ਪੱਖੋਂ ਵੀ ਕਹਿੰਦੇ ਹੋਣੇ ਵੀ ਇੰਨਾ ਪੈਸਾ ਕੀ ਕਰਨਾ ਪੰਛੀ, ਤੁਸੀਂ ਪੈਸਾ ਖਰਚੋ ਕਿਤੇ ਵੱਡਾ ਘਰ ਲਓ, ਵੱਡੀਆਂ ਕਾਰਾਂ ਲਓ, ਕਿਉਂਕਿ ਆਪਣੇ ਭਾਈਚਾਰੇ 'ਚ ਇਹ ਗੱਲ ਬਹੁਤ ਪ੍ਰਚਲਿਤ ਹੋਈ ਆ ਔਰ ਉਹ ਕਿਤੇ ਨਾ ਕਿਤੇ ਬੰਦਾ ਉਸ ਪ੍ਰੈਸ਼ਰ ਥੱਲੇ ਫਸ ਜਾਂਦਾ। ਤੁਸੀਂ ਉਸ ਪ੍ਰੈਸ਼ਰ ਨੂੰ ਕਿਵੇਂ ਪਾਸੇ ਰੱਖਦੇ ਹੋ?
ਨਹੀਂ, ਮੇਰੀ ਹਾਂ ਮੇਰੀ ਜਿਹੜੀ ਹੈਬਿਟ ਆ ਨਾ, ਆਦਤ ਆ, ਮੈਨੂੰ ਇੱਦਾਂ ਮੈਨੂੰ ਬਹੁਤ ਕੁਛ ਮੇਰੇ ਮਨ 'ਚ ਵੀ ਮੇਰਾ ਉਹ ਵੀ ਹੋਵੇ, ਮੇਰੀ ਜ਼ਮੀਨ ਵੀ ਹੋਵੇ, ਬੜੇ ਘਰ ਹੋਣ। ਮੈਂ ਤਾਂ ਸਿਰਫ ਵਾਹਿਗੁਰੂ 'ਤੇ ਇਤਬਾਰ ਕਰਦਾ। ਜੋ ਮੇਰੇ ਕੁਛ ਹੈ, ਜੋ ਕੁਛ ਉਸਨੇ ਦਿੱਤਾ, ਉਹ ਉਹਨੂੰ ਕਬੂਲ ਕਰਕੇ ਉਹਦੇ ਵਿੱਚ ਸਬਰ ਸੰਤੋਖ ਨਾਲ ਰਹੋ।
ਠੀਕ।
ਹਾਂਜੀ।
ਅ, ਬਹੁਤ ਵਧੀਆ ਜੀ। ਅ, ਭੈਣ ਜੀ, ਤੁਸੀਂ ਮੈਨੂੰ ਦੱਸੋ, ਅ, ਤੁਸੀਂ ਇੱਥੇ ਜਦੋਂ Canada ਆਏ ਆ ਤੇ ਤੁਹਾਡਾ ਚਿੱਤ ਕਿਵੇਂ ਲੱਗਾ ਫਿਰ ਇੱਥੇ? ਪਰਿਵਾਰ ਤਾਂ ਚਲੋ ਅ, ਹੋਣ ਕਰਕੇ ਉਹ ਗੱਲ ਵੱਖਰੀ ਆ, ਅ, ਤੁਸੀਂ ਮਤਲਬ ਜਿਹਨਾਂ ਦਿਨਾਂ ਦੇ ਵਿੱਚ ਇੱਥੇ ਇੰਨੇ ਬੰਦੇ ਨਹੀਂ ਸੀ ਹੋਇਆ ਕਰਦੇ, ਤੇ ਤੁਸੀਂ ਕਿਵੇਂ ਇੱਥੇ ਮਤਲਬ ਅ, ਜਿਹੜਾ ਆਪਣਾ ਚਿੱਤ ਲਾਇਆ ਜਾਂ ਆਪਣੇ ਆਪ ਨੂੰ ਕਿਵੇਂ ਬਿਜ਼ੀ ਕੀਤਾ?
ਮੈਂ ਤਾਂ ਪਹਿਲਾਂ ਆ ਕੇ ਚਾਰ ਮਹੀਨੇ ਘਰ ਰਹੀ ਹਾਂ।
ਅੱਛਾ ਜੀ।
ਕਿਉਂਕਿ ਮੇਰੇ ਕੋਲ ਮੇਰੀ ਕੁੜੀ ਸੀ, ਹੈ ਨਾ, ਮੈਂ ਕਿਤੇ ਬੇਬੀ ਸੀਟਰ ਕੋਲ ਛੱਡ ਨਹੀਂ ਸਕਦੀ।
ਹਾਂਜੀ।
ਅਤੇ ਤਾਂ ਕਰਕੇ ਫਿਰ ਮੈਂ ਚਾਰ ਮਹੀਨੇ ਰਹੀ। ਫਿਰ ਜਦੋਂ ਅਸੀਂ ਅਪਾਰਟਮੈਂਟ 'ਤੇ ਚਲੇ ਗਏ ਨਾ, ਫਿਰ ਮੈਂ ਕੰਮ ਕੀਤਾ ਜੀ ਡਬਲਯੂ ਜੀ 'ਤੇ। ਫਿਰ ਮੈਂ ਰਾਤ ਦੀ ਸ਼ਿਫਟ ਕੀਤੀ ਡੋ ਉੱਥੇ ਡਾਊਨਟਾਊਨ 'ਚ, ਜੀ ਡਬਲਯੂ ਜੀ ਉਹਨੂੰ ਕਹਿੰਦੇ ਸੀ, ਫਿਰ ਲੀਵਾਈ ਬਣ ਗਿਆ।
ਹਾਂਜੀ। ਜੀ ਜੀ।
ਉਦੋਂ ਮੈਂ ਆਈ ਆਈ ਨੇ ਉੱਥੇ ਦੋ ਸਾਲ ਕੰਮ ਕੀਤਾ। ਫਿਰ ਮੈਂ ਪ੍ਰੈਗਨੈਂਟ ਹੋ ਗਈ। ਫਿਰ ਸਾਨੂੰ ਅਪਾਰਟਮੈਂਟ ਵਾਲਾ ਵੀ ਕਹਿੰਦਾ, ਤੁਹਾਨੂੰ ਘਰ ਲੈਣਾ ਪਊਗਾ। ਕਹਿੰਦਾ ਵੀ ਇੱਕ ਬੈੱਡਰੂਮ 'ਚ ਨਹੀਂ ਤੁਸੀਂ ਰਹਿ ਸਕਦੇ ਚਾਰ ਬੰਦੇ। ਫਿਰ ਅਸੀਂ ਕੰਡੋਮੀਨੀਅਮ ਕਰ ਲਿਆ। ਫਿਰ ਵੀ ਮੈਂ ਜੀ ਡਬਲਯੂ ਜੀ 'ਚ ਕੰਮ ਕਰਦੀ ਰਹੀ ਹਾਂ। ਫਿਰ ਮੈਂ ਬਹੁਤ ਕੰਪਨੀਆਂ 'ਚ ਕੀਤਾ, ਲੀਵਾਈ 'ਚ ਕੀਤਾ, ਡਾਊਨਟਾਊਨ ਕੀਤਾ, ਐਮਰੀ 'ਚ ਕੀਤਾ, ਸਟਾਈਲ ਮਾਸਟਰ ਦੇ ਕੀਤਾ, ਡੌਨ ਪਾਰਕਰ ਕੀਤਾ, ਪੇਜ ਵਾਲਿਆਂ ਦੇ ਵੀ ਕੀਤਾ।
ਡੋਨ ਪਾਰਕ।
ਮੈਂ ਬਹੁਤ ਜਗ੍ਹਾ ਕੰਮ ਕੀਤਾ। ਫਿਰ ਮੈਂ ਡਰਾਈ ਕਲੀਨ 'ਤੇ, ਇਹ ਕਹਿੰਦੇ ਆਪਣਾ ਕੰਮ ਕਰਨਾ, ਮੈਂ ਡਰਾਈ ਕਲੀਨ ਸਿੱਖੀ। ਫਿਰ ਅਸੀਂ ਆਪਣਾ ਕੰਮ ਸ਼ੁਰੂ ਕਰ ਦਿੱਤਾ। ਹੁਣ ਤੱਕ ਅਸੀਂ ਆਪਣਾ ਹੀ ਕੰਮ ਕਰਦੇ ਰਹੇ
ਇਹ ਲੱਗਦਾ ਬੜਾ ਸੌਖਾ ਜਿਹਾ ਹੁੰਦਾ ਜੀ ਵੀ ਡਰਾਈ ਕਲੀਨ ਦਾ ਕੰਮ ਕੀਤਾ ਜਾਂ ਆਪਣਾ ਆਰੰਭ ਕਰ ਲਿਆ। ਇਹ ਕੋਈ ਸੌਖਾ ਕੰਮ ਨਹੀਂ, ਬੜੇ ਘੰਟੇ ਲਾਉਣੇ ਪੈਂਦੇ ਤੁਹਾਨੂੰ, ਬੜਾ ਕੀ ਕਹਿੰਦੇ ਹੁੰਦੇ ਲੋਕਾਂ ਦੇ ਨਾਲ ਉੱਥੇ ਤੁਹਾਨੂੰ ਡੀਲ ਕਰਨਾ ਪੈਂਦਾ। ਕਿੰਨਾ ਕੁ ਔਖਾ ਕੰਮ ਰਿਹਾ ਇਹ?
ਹਾਂ। ਮੇਰੇ ਲਈ ਤਾਂ ਕੋਈ ਔਖਾ ਨਹੀਂ, ਕਿਉਂਕਿ ਮੈਂ ਪਹਿਲਾਂ ਤੋਂ ਹਾਰਡ ਵਰਕਰ ਹਾਂ। ਮੈਂ ਖੇਤਾਂ 'ਚ ਕੰਮ ਬਹੁਤ ਕੀਤਾ ਪੇਕੇ ਘਰ, ਇਸ ਕਰਕੇ ਮੈਨੂੰ ਡਰਾਈ ਕਲੀਨ ਦਾ ਤਾਂ ਇੱਦਾਂ ਹੀ ਲੱਗਾ ਕਿ ਕੋਈ ਕੰਮ ਨਹੀਂ ਕੋਈ।
ਠੀਕ ਆ,
ਸਾਡੀ ਰੂਟੀਨ ਸੀ, ਅਸੀਂ ਕਦੇ ਲੰਚ ਟਾਈਮ, ਕਦੇ ਕੌਫੀ ਟਾਈਮ, ਕਦੇ ਲੇਟ ਨਹੀਂ ਸੀ ਕੀਤਾ ਕੰਮ। ਮੈਂ ਟਾਈਮ ਦੀ ਬਹੁਤ ਪਾਬੰਦੀ ਹਾਂ।
ਠੀਕ।
ਮੇਰੇ ਘਰ 'ਚ ਵੀ ਇਹ ਹੋਈ ਆ, ਰੋਟੀ ਟਾਈਮ ਸਿਰ, ਖਾਣਾ ਟਾਈਮ ਸਿਰ, ਜਿੱਥੇ ਜਾਣਾ ਉੱਥੇ ਟਾਈਮ ਸਿਰ। ਸੁਬਾਹ ਉੱਠੋ, ਉੱਠ ਕੇ ਆਪਣੀ ਬਾਣੀ ਪੜ੍ਹੋ, ਸਬਰ ਸੰਤੋਖ ਤਾਂ ਉਹਦੇ ਵਿੱਚ ਹੀ ਆ।
ਜੀ ਜੀ।
ਅਸੀਂ ਕਦੇ ਇਕੱਲੇ ਨਹੀਂ ਗਏ ਕਿਤੇ ਵੀ। ਜਾਣਾ ਜਿੱਥੇ ਦੋਵਾਂ ਨੇ ਜਾਣਾ, ਨਹੀਂ ਜਾਣਾ ਤੇ ਨਹੀਂ ਜਾਣਾ। ਇੱਦਾਂ ਨਹੀਂ ਵੀ ਇੱਕ ਜਣਾ ਉੱਠ ਕੇ ਚੱਲ ਜਾਵੇ, ਨਹੀਂ, ਦੋਵਾਂ ਨੇ ਜਾਣਾ। ਹੁਣ ਅਸੀਂ ਦੋਵਾਂ ਨੇ, ਇਹਨਾਂ ਨੇ ਨਾਈਟ ਕੀਤੀ, ਮੈਂ ਡੇ ਕੀਤੀ। ਅਸੀਂ ਕਿਸੇ ਕੋਲ ਨਿਆਣੇ ਨਹੀਂ ਛੱਡੇ, ਅਸੀਂ ਆਪ ਹੀ ਸਾਂਭੇ। ਇਹ ਰੋਲ ਲਾਉਣ ਜਾਂਦੇ ਹੁੰਦੇ ਸੀ ਚਾਰ ਤੋਂ ਦੋ, ਉੱਠ ਕੇ ਦੋ ਵਜੇ ਉੱਠ ਕੇ ਚਾਰ ਵਜੇ ਤੱਕ ਰੋਲ ਹੁੰਦੀ ਸੀ। ਰੋਲਾਂ ਵੀ ਲਾਉਣੀਆਂ, ਨਾਈਟ ਵੀ ਲਾਉਣੀ, ਡੇ ਵੀ ਲਾਉਣੀ। ਫਿਰ ਕਹਿੰਦੇ ਤੂੰ ਹੁਣ ਡੇ ਕਰ ਲਾ, ਮੈਂ ਨਾਈਟ ਕਰਦਾ, ਤੂੰ ਹੁਣ ਨਿਆਣੇ ਬੜੇ ਹੋ ਗਏ। ਫਿਰ ਮੈਂ ਡੇ ਕੀਤੀ, ਇਹਨਾਂ ਨੇ ਨਾਈਟ ਕੀਤੀ। ਅਸੀਂ ਬੇਬੀ ਸਿਟਰ ਨਹੀਂ ਦੇਖਿਆ।
ਇੰਨਾ ਕੰਮ ਕਰਦਿਆਂ ਹੋਇਆਂ ਜਾਂ ਇੱਦਾਂ ਦੇ ਮਾਹੌਲ 'ਚ ਰਹਿੰਦਿਆਂ ਕਦੇ ਕਿਸੇ ਨੂੰ ਸ਼ਿਕਾਇਤ ਵੀ ਕੀਤੀ ਸੀਗੀ ਵੀ ਯਾਰ Canada ਆਏ ਆ, ਬੜਾ ਔਖਾ ਗਾ, ਇੱਥੇ ਟਾਈਮ ਆ, ਬੱਚੇ ਵੀ ਦੇਖਣੇ ਪੈਂਦੇ, ਕੰਮ ਵੀ ਕਰਨਾ ਪੈਂਦਾ, ਇੱਦਾਂ ਦੀ ਵੀ ਕਦੇ ਗੱਲ ਹੋਈ?
ਅਸੀਂ ਦੋਵਾਂ ਨੇ ਕਦੇ ਕੀਤੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਇਹ ਕਿਹਾ ਸੀ, ਘਰ ਰਹੋ, ਘਰ ਖਾਓ ਪੀਓ ਆਪਣੇ।
ਇਹ 'ਚ ਕੋਈ ਸ਼ਿਕਾਇਤ ਨਹੀਂ ਸੀ।
ਮੈਂ ਕਿਸੇ ਕਿਸੇ ਦੇ ਘਰ ਨਹੀਂ ਛੱਡਣਾ ਤੁਹਾਨੂੰ, ਆਪਣੇ ਆਪਣੀ ਜ਼ਿੰਮੇਵਾਰੀ ਰੱਖੋ।
ਮੈਂ ਆਪਣੇ ਨਿਆਣਿਆਂ ਨੂੰ ਕਦੇ ਬਾਹਰ ਨਹੀਂ ਭੇਜਿਆ ਕਿਸੇ ਦੇ ਕੋਲ ਵੀ ਤੁਸੀਂ ਉੱਥੇ ਰੋਟੀ ਖਾ ਲਓ ਜਾਂ ਤੁਸੀਂ ਅੱਜ ਮੈਂ ਲੇਟ ਆ ਜਾਂ ਕੁਛ ਨੂੰ, ਘਰ ਰਹੋ ਆਪਣਾ।
ਅੱਛਾ, ਇਹ ਜਿਹੜਾ ਵਰਕ ਕਲਚਰ ਆ, ਇਹ ਜਿਹੜਾ ਕੰਮ ਕਾਰ ਕਰਨ ਵਾਲਾ, ਇਹ ਪੰਜ ਦਾ ਤੁਹਾਨੂੰ ਲੱਗਦਾ ਨਹੀਂ ਹੌਲੀ ਹੌਲੀ ਆਪਣੇ ਸਮਾਜ ਦੇ ਵਿੱਚ ਬਦਲ ਬਹੁਤ ਗਿਆ? ਹੁਣ ਲੋਕੀ ਉਸੇ ਕੰਮ ਨੂੰ, ਕਿਰਤ ਨੂੰ, ਜਿਹੜਾ ਅਸੀਂ ਮਾਣ ਨਾਲ ਕਹਿੰਦੇ ਵੀ ਸਾਨੂੰ ਗੁਰੂ ਸਾਹਿਬ ਨੇ ਅਸੂਲ ਦਿੱਤੇ ਆ, ਨਾਮ ਜਪਣਾ, ਵੰਡ ਛਕਣਾ, ਕਿਰਤ ਕਰਨੀ, ਉਹ ਤੁਹਾਨੂੰ ਲੱਗਦਾ ਨਹੀਂ ਮੈਸੇਜ ਹੀ ਹੋਣ ਲੱਗ ਪਈ ਹੈ, ਲੋਕੀ ਕਿਰਤ ਤੋਂ ਭੱਜਣ ਲੱਗ ਪਏ, ਜਾਂ ਜਿਹੜਾ ਕੋਈ ਕੰਮ ਕਰਦਾ ਉਹਨੂੰ ਵਿਚਾਰਾ ਜਿਹਾ ਦੱਸਦੇ, ਯਾਰ ਇਹ ਤਾਂ ਕੰਮ ਕਰਦਾ ਅੱਠ ਘੰਟੇ।
ਅੱਜ ਕੱਲ੍ਹ ਦੁਨੀਆ ਦੇ ਖਿਆਲ ਆਪੋ ਆਪਣੇ ਹੋ ਗਏ ਆ। ਕਿਸੇ ਨੂੰ ਕੁਛ ਕਹਿ ਨਹੀਂ ਸਕਦੇ ਤੁਸੀਂ ਵੀ ਤੂੰ ਐਂ ਕਰ, ਤੂੰ ਐਂ ਕਰ, ਤੂੰ ਇੱਦਾਂ ਨਹੀਂ ਕਰਦਾ। ਅਗਲਾ ਕਹਿੰਦਾ ਤੂੰ ਕੌਣ ਅਤੇ ਮੈਂ ਕੌਣ। ਇਸ ਕਰਕੇ ਆਪੋ ਆਪਣੇ ਜਿਹੜੇ ਸੋਚ ਵਿਚਾਰ ਉਹ ਵੱਖੋ ਵੱਖਰੀ ਹੋ ਗਈ ਅਤੇ ਤੁਸੀਂ ਆਪਣੇ ਆਪ ਨੂੰ ਸੋਚ ਰੱਖੋ ਵੀ ਮੈਂ ਠੀਕ ਆ, ਮੈਂ ਆਹ ਕੰਮ ਜ਼ਰੂਰ ਕਰਨਾ, ਮੇਰਾ ਨਿਤਨੇਮ ਆਹ ਆ, ਮੈਂ ਆਹ ਕੁਛ ਕਰਨਾ, ਮੈਂ ਗੁਰੂ 'ਤੇ ਮੇਰਾ ਭਰੋਸਾ ਹੈ, ਇਹਨੂੰ ਕਾਇਮ ਰੱਖੋ ਅਤੇ ਬਾਕੀ ਦੁਨੀਆ ਦੇ ਮ- ਪਿੱਛੇ ਨਾ ਲੱਗੋ ਤੁਸੀਂ। ਜਾਂ ਬਾਕੀ ਬਾਕੀ ਹੈ ਕਿ ਸ- ਅਸੀਂ ਕੈਨੇਡਾ ਆਏ ਵੀ ਇਸ ਕਰਕੇ ਆ, ਸਾਡਾ ਪਰਿਵਾਰ ਪਿੱਛੇ ਬੜਾ ਸੀਗਾ, ਸਾਡਾ ਕਬੀਲਦਾਰੀ ਬੜੀ ਸੀਗੀ ਸਾਡੇ ਫਾਦਰ ਦੀ। ਇਸ ਕਰਕੇ ਸਾਨੂੰ ਫਿਰ ਸਾਡੀ ਮਦਰ ਸਿੱਕ ਹੋ ਗਈ ਫੋਰਟੀ ਟੂ ਈਅਰ ਓਲਡ 'ਚ, ਉਹ ਉਹਨੂੰ ਕੈਂਸਰ ਹੋ ਗਈ, ਉਹਨੂੰ ਫਿਰ ਦੁਨੀਆ ਛੱਡ ਕੇ ਜਾਣਾ ਪਿਆ ਅਤੇ ਸਾਨੂੰ ਫਿਰ ਇੱਥੇ ਆਉਣਾ, ਆ ਕੇ ਫਿਰ ਅਸੀਂ ਸਾਰਾ ਪਿੱਛਾ ਸਾਰਿਆਂ ਕੁੜੀਆਂ ਦੇ ਵਿਆਹ ਕੀਤੇ, ਉਹ ਕੀਤਾ, ਫਿਰ ਸਾਨੂੰ ਐਸਟੈਬਲਿਸ਼ ਹੋਣਾ ਪਿਆ ਸਾਰਾ ਕੁਝ। ਆਪਣੇ ਫਿਰ ਤਾਏ ਚਾਚਿਆਂ ਦੇ ਮੁੰਡਿਆਂ ਸਾਰਿਆਂ ਨੂੰ ਇੱਥੇ ਸੱਦਿਆ। ਇਸ ਕਰਕੇ ਸਾਡੀ ਜ਼ਿ- ਜ਼ਿੰਮੇਵਾਰੀ ਬਹੁਤ ਸੀਗੀ ਜੀ। ਇਸ ਕਰਕੇ ਸਾਨੂੰ ਫਿਰ ਹਾਰਡ ਮਿਹਨਤ ਕਰਨੀ ਪੈਣੀ ਸੀ।
ਨਹੀਂ, ਮੈਂ ਮੇਰਾ ਮਤਲਬ ਹੈ ਵੀ ਜਿਹੜੇ ਬੰਦੇ ਦੇਖੋ ਜਿਹੜੇ ਪਹਿਲਾਂ ਆਏ ਆ, ਉਹ ਸਾਰੇ ਤਕਰੀਬਨ ਔਖਿਆਂ ਸਮਿਆਂ 'ਚੋਂ ਲੰਘੇ ਆ ਔਰ ਸਾਰਿਆਂ ਨੂੰ ਹੀ ਕੰਮ ਕਰਨਾ ਪਿਆ, ਕਿਸੇ ਤਰ੍ਹਾਂ ਦਾ ਵੀ ਕੀਤਾ ਕੰਮ, ਲੋਕਾਂ ਨੇ ਕੰਮ ਕੀਤਾ। ਤੁਹਾਨੂੰ ਲੱਗਦਾ ਨਹੀਂ ਹੁਣ ਜਿਹੜੇ ਬਹੁਤ ਸਾਰੇ ਲੋਕ ਨਵੇਂ ਜਿਹੜੇ ਆਉਂਦੇ ਆ, ਉਹਨਾਂ ਨੂੰ ਐਂ ਲੱਗਦਾ ਵੀ ਜੇ ਕਿਤੇ ਕੰਮ ਕਾਰ ਕਰਨਾ ਪੈਂਦਾ, ਉਹ ਕਹਿੰਦੇ ਯਾਰ ਇਹ ਤਾਂ ਬੜਾ ਕੰਮ ਕਰਨਾ ਪੈਂਦਾ, ਇੱਥੇ ਬੜਾ ਔਖਾ ਆ, ਬੜੇ ਤਾਂ ਇੱਧਰ ਪੰਜਾਬ ਮੌਜਾਂ ਕਰਦੇ ਸੀਗੇ। ਉਹ ਇਹ ਮੈਂ ਇਹ ਕਹਿ ਰਿਹਾ ਵੀ ਵਰਕ ਕਲਚਰ 'ਚ ਫਰਕ ਕਿਵੇਂ ਪੈ ਗਿਆ?
ਫਰਕ ਇਸ ਤਰ੍ਹਾਂ ਜੀ, ਉਸ ਵੇਲੇ ਜਦੋਂ ਬੰਦਾ ਆਉਂਦਾ ਨਵੀਂ ਸਿਟੀ 'ਚ, ਉਹਨੂੰ ਨਵੇਂ ਸਿਰੇ ਤੋਂ ਏ ਬੀ ਸੀ ਪੜ੍ਹਨੀ ਪੈਂਦੀ ਆ। ਉਹਨੇ ਆਪਣਾ ਘਰ ਵੀ ਲੈਣਾ, ਪਿੱਛੇ ਵੀ ਦੇਖਣਾ। ਉਸ ਵੇਲੇ ਵੇਜ ਸਾਂ ਵੀ ਡਾਲਰ ਸੈਵਨਟੀ ਫਾਈਵ ਤਾਂ ਘੰਟੇ ਦੇ ਮਿਲਦੇ ਸ਼ੁਰੂਆਤ, ਲੇਡੀ ਨੂੰ ਇੱਕ ਪਝੱਤਰ ਪੱਚੀ ਸੈਂਟ ਮਿਲਦੇ ਸੀ। ਉਹਦੇ ਵਿੱਚ ਗੁਜ਼ਾਰਾ ਵੀ ਕਰਨਾ ਪਿਆ, ਆਪਣਾ ਸਾਰਾ ਕੁਝ ਦੇਖਣਾ। ਇਸ ਕਰਕੇ ਹਾਰਡ ਮਿਹਨਤ ਕਰਨੀ ਪਈ। ਹੁਣ ਜੇ ਨਵੇਂ ਆਉਂਦੇ, ਉਹਨਾਂ ਨੂੰ ਘਰ ਆਉਂਦੇ ਘਰ ਮਿਲ ਜਾਂਦੇ ਆ, ਬੈਠੇ ਹੋਏ ਰੋਟੀ ਮਿਲ ਜਾਂਦੀ ਆ। ਅਗਲੇ ਫਿਰ ਉੱਪਰ ਮੂੰਹ ਚੱਕ ਕੇ ਫਿਰ ਗੱਲਾਂ ਕਰਦੇ। ਫਿਰ ਮੈਂ ਕਿਹਾ ਇਹ ਗੱਲ ਆ।
ਅੱਛਾ, ਮੈਨੂੰ ਪਤਾ ਭੈਣ ਜੀ ਤੁਸੀਂ ਜਿੱਥੇ ਦੇਖੋ ਅ, ਪਰਿਵਾਰ ਪਾਲੇ ਆ, ਉੱਥੇ ਨਾਲ ਦੀ ਨਾਲ ਤੁਸੀਂ ਗੁਰੂ ਘਰ ਦੇ ਵਿੱਚ ਮੈਨੂੰ ਪਤਾ ਤੁਸੀਂ ਬੜੀ ਸੇਵਾ ਕਰਦੇ ਰਹੇ ਆ। ਔਰ ਇੱਕ ਗੱਲ ਖਾਸ ਕਰਕੇ ਬੜੀ ਮਸ਼ਹੂਰ ਹੋਈ ਐਡਮਿੰਟਨ ਸ਼ਹਿਰ ਦੇ ਵਿੱਚ ਨਾ ਸਾਰੇ ਹੀ, ਅ, ਉਹ ਜਦੋਂ ਕਿਸੇ ਨੇ ਗੱਲ ਕਰਨੀ ਭਈ ਫਲਾਨੇ ਦਿਨ ਜੀ ਅਸੀਂ ਨਾਨਕਸਰ ਗੁਰਦੁਆਰੇ ਜਾਂਦੇ ਹਾਂ, ਮੈਂ ਕਹਿਣਾ ਵੀ ਨਾਨਕਸਰ ਗੁਰਦੁਆਰੇ ਪੂਰਨਮਾਸ਼ੀ ਵਾਲੇ ਦਿਨ ਪਰਟੀਕੂਲਰਲੀ ਕਿਉਂ? ਉਹਨਾਂ ਕਹਿਣਾ ਜੀ ਉੱਥੇ ਜਲੇਬੀਆਂ ਮਿਲਦੀਆਂ। ਮੈਂ ਕਿਹਾ ਵੀ ਜਲੇਬੀਆਂ ਤਾਂ ਕਿਤੇ ਵੀ ਮਿਲ ਜਾਂਦੀਆਂ। ਕਹਿੰਦੇ ਵੀ ਉੱਦਾਂ ਦੀਆਂ ਜਲੇਬੀਆਂ ਨਹੀਂ। ਉਹ ਕਹਿੰਦੇ ਸੇਵਾ ਜਿਹੜੀ ਸੀ ਉਹ ਤੁਸੀਂ ਨਿਭਾਉਂਦੇ ਸੀ ਜੀ ਉੱਥੇ ਬਣਾਉਣ ਦੀ?
ਹਾਂਜੀ, ਮਹਾਂਪੁਰਸ਼ਾਂ ਦੀ ਕਿਰਪਾ, ਉਹਨਾਂ ਨੇ ਆਸ਼ੀਰਵਾਦ ਦੇ ਦਿੱਤੀ। ਉਹ ਸੱਗੂ ਦੇ ਘਰ ਉਹਨਾਂ ਦੇ ਸੀਗੇ ਆਸਣ ਲੱਗਾ ਆ। ਬਾਬਾ ਜੀ ਹੁਣ ਕਹਿੰਦੇ ਵੀ ਤੁਸੀਂ ਜਲਦੀ ਭੋਗ ਪਾ ਦਿਆ ਕਰੋ ਦਸ ਵਜੇ, ਬਈ ਲੰਗਰ ਪਾਣੀ ਛਕ ਕੇ ਸਾਰੇ ਬਾਰਾਂ ਵਜੇ ਚੱਲ ਜਾਇਆ ਕਰਨ। ਅਤੇ ਉਹ ਕਹਿੰਦੇ ਜੀ ਬਹੁਤ ਅਰਲੀ ਆ। ਕਹਿੰਦੇ ਕੋਈ ਗੱਲ ਨਹੀਂ, ਬੀਬੀ ਨੇ ਜਲੇਬੀਆਂ ਬਣਾ ਦਿਆ ਕਰਨੀਆਂ, ਤੁਸੀਂ ਪ੍ਰਸ਼ਾਦੇ ਬਣਾ ਦਿਆ ਕਰੋ। ਮੇਰੀ ਡਿਊਟੀ ਜਦ ਦੀ ਲੱਗੀ ਹੋਈ ਸੀ। ਅਤੇ
ਨਹੀਂ, ਇਹ ਗੱਲ ਸੁਣੋ, ਤੁਸੀਂ ਇਹ ਜਲੇਬੀਆਂ ਬਣਾਉਣ ਦਾ ਕੰਮ ਕਿਤੇ ਪਿ- ਪਿੰਡੋਂ ਸਿੱਖ ਕੇ ਆਏ ਸੀ?
ਪਿੰਡੋਂ ਸਾਰਾ ਕੁਝ ਸਿੱਖਿਆ ਹੋਇਆ ਸੀ, ਸਮਝ ਲਓ ਸਾਡੀ ਫੈਮਿਲੀ ਵਿੱਚ ਸੀ ਇੱਦਾਂ ਹੀ, ਬਹੁਤ ਮਾਹੌਲ ਸੀਗਾ, ਖੁੱਲ੍ਹਾ ਸੀਗਾ। ਅਸੀਂ ਕਦੇ ਇੱਦਾਂ ਦੇ ਨਹੀਂ ਸੀ। ਹੁਣ ਵੀ ਨਹੀਂ ਮੇਰਾ ਹੱਥ ਇੱਦਾਂ ਦਾ ਵੀ ਮੈਂ ਕਿਸੇ ਨੂੰ ਤੰਗ ਦਿਆ ਕਰਾਂ ਨਾ।
ਜੀ।
ਆਪਾਂ ਤਾਂ ਕਾਰਡ ਵਰਤੀ ਦਾ ਆ, ਘਰ ਵਾਲਾ ਬਿੱਲ ਦੇਵੇ ਨਾ ਦੇਵੇ, ਮੇਰੇ ਘਰ ਵਿੱਚ ਖੁੱਲ੍ਹ ਕੇ ਲਾਉਣੀ ਚਾਹੀਦੀ ਆ।
ਨਹੀਂ, ਮੇਰਾ ਕਹਿਣ ਦਾ ਮਤਲਬ ਦੇਖੋ, ਕੋਈ ਵੀ ਚੀਜ਼ ਬਣਾਉਣੀ ਹੁੰਦੀ ਆ ਕਿਤੇ ਨਾ ਕਿਤੇ ਤਾਂ ਸਿੱਖੀ ਜਾਂਦੀ ਆ ਨਾ, ਤੇ ਉਹ
ਮੈਨੂੰ ਪਤਾ ਨਹੀਂ ਕਾਹਤੇ ਆਟੋਮੈਟਿਕ ਹੀ ਮੈਂ ਘਰ ਦੇ ਵਿੱਚ ਕੁੱਕ ਜ਼ਿਆਦਾ ਕਰਦੀ ਸੀਗੀ, ਕੰਮ ਵੀ ਜ਼ਿਆਦਾ ਕਰਦੀ ਸੀ ਸੀਗੀ ਤਾਂ ਮੈਂ ਦੋ ਤੋਂ ਛੋਟੀ ਤੀਜੀ, ਵਿਆਹ ਮੇਰਾ ਪਹਿਲਾਂ ਹੋਇਆ ਸਾਰਿਆਂ ਤੋਂ।
ਅੱਛਾ ਅੱਛਾ ਜੀ।
ਅਤੇ ਮੂਹਰੇ ਵੀ ਫੈਮਿਲੀ ਬੜੀ ਸੀ, ਇਹ ਵੀ ਸੱਤ ਭੈਣ ਭਰਾ ਸੀ, ਅਸੀਂ ਵੀ ਸੱਤ ਭੈਣ ਭਰਾ ਸੀ। ਬਸ ਉਹ ਜਿੱਦਾਂ ਆਦਤ ਪਈ ਉਹ ਹੈ ਨਾ ਉੱਦਾਂ ਦੀ, ਹਜੇ ਤੱਕ ਵੀ ਨਹੀਂ ਜਾਂਦੀ। ਕੋਈ ਕਹੇ ਵੀ ਥੋੜ੍ਹੇ ਬੰਦੇ ਆ ਤੂੰ ਬਹਿ ਜਾ, ਨੋ। ਮੈਂ ਹੁਣ ਵੀ ਬੱਚੇ ਆਉਂਦੇ ਆ, ਆਉਂਦਿਆਂ ਸਾਰਾ ਕੁਛ ਰੈਡੀ, ਰੋਟੀ ਖਾਓ, ਆਰਾਮ ਨਾਲ ਬੈਠੋ।
ਹਾਂ, ਨਹੀਂ ਜੀ, ਇਹ ਤਾਂ ਦਾਤੇ ਦੀ ਕਿਰਪਾ ਹੈ, ਬਹੁਤ ਹੀ ਵਧੀਆ ਬ- ਗੱਲਬਾਤ।
ਉਹ ਜੋ ਕੁਛ ਕਰਾਈ ਜਾਂਦਾ ਪਰਮਾਤਮਾ ਸਾਰੇ ਕੁਛ।
ਜੀ। ਤੇ ਪ- ਪੰਛੀ ਸਾਹਿਬ, ਜਿਹੜੀ ਅੱਜ ਤੁਸੀਂ ਮਤਲਬ ਜੇ ਤੁਹਾਨੂੰ ਆ ਕੇ ਕੋਈ ਪੁੱਛੇ ਬੰਦਾ ਵੀ ਇਸ ਦੇਸ਼ 'ਚ ਆਏ ਆ ਜੀ, ਸਾਨੂੰ ਕੋਈ ਸਲਾਹ ਮਸ਼ਵਰਾ ਦਿਓ, ਦੱਸੋ ਸਾਨੂੰ ਵੀ ਕੀ ਕਰਨਾ ਚਾਹੀਦਾ, ਤੇ ਕੀ ਕਹੋਗੇ ਤੁਸੀਂ?
ਕੋਈ ਨਹੀਂ ਮੰਨਦਾ।
ਇਸ ਵੇਲੇ ਤਾਂ ਇਸ ਵੇਲੇ ਬੜਾ ਔਖਾ ਲੱਗਦਾ ਕਹਿਣਾ ਵੀ ਤੂੰ ਆਹ ਕਰ ਲਾ, ਆਹ ਕਰ ਲਾ, ਕਿਉਂਕਿ ਹਰ ਬੰਦਾ ਬਿਜ਼ੀ ਆ। ਇੱਕ ਗੌਰਮੈਂਟ ਸਟੂਡੈਂਟ ਬਹੁਤ ਸੱਦ ਲਏ, ਉਹਨਾਂ ਨੂੰ ਜਗ੍ਹਾ ਨਹੀਂ ਮਿਲਦੀ ਅਤੇ ਹਰ ਕੰਮਾਂ ਦੀ ਸ਼ੋਰਟ ਹੋ ਗਈ ਆ। ਹਰ ਬੰਦਾ ਔਖਾ ਕੰਮ ਤੋਂ ਬਗੈਰ। ਹੁਣ ਅਸੀਂ ਤਾਂ ਸਟੈਬਲਿਸ਼ ਹੋਏ, ਸਾਨੂੰ ਤਾਂ ਪਤਾ, ਅਸੀਂ ਤਾਂ ਕਹਾਂਗੇ ਵੀ ਵੀ ਆਹ ਕੰਮ ਕਰ ਲਾ, ਉਹ ਕੰਮ ਕਰ ਲਾ। ਅਗਲੇ ਜੇ ਕੰਮ ਹੀ ਨਾ ਮੂਹਰੇ ਤਾਂ ਫਿਰ ਮੂਹਰੇ ਕੀ ਕਰੂਗਾ ਕੋਈ ਫਿਰ ਤਾਂ, you know. ਇਸ ਲਈ ਔਖਾ ਕੰਮ ਹੈ, ਕਿਸੇ ਨੂੰ ਕੁਛ ਤੁਸੀਂ ਕਹਿ ਨਹੀਂ ਸਕਦੇ।
ਨੰਬਰ ਜਿਹੜਾ ਪਿੱਛੋਂ ਜਦੋਂ ਆਉਂਦੇ ਆ ਉਦੋਂ ਤਾਂ ਥੋੜ੍ਹੀ ਜਿਹੀ ਘੋਖ ਕਰਕੇ ਆ ਸਕਦਾ ਬੰਦਾ ਕਿ ਕਿਉਂਕਿ ਦੇਖੋ ਹੁਣ ਦਾ ਜ਼ਮਾਨਾ ਇੰਟਰਨੈਟ ਦਾ, ਉਹ ਕਹਿੰਦੇ ਤੁਰੇ ਜਾਂਦੇ ਆ ਤੁਹਾਨੂੰ ਸਾਰੀ ਇਨਫੋਰਮੇਸ਼ਨ ਮਿਲ ਜਾਂਦੀ ਆ, ਟੈਲੀਫੋਨ 'ਤੇ ਮਿਲ ਜਾਂਦੀ ਆ। ਦੇਖੋ ਬਾਅਦ ਦੇ ਵਿੱਚ ਦੁਖੀ ਹੋਣ ਨਾਲੋਂ ਪਹਿਲਾਂ ਥੋੜ੍ਹਾ ਜਿਹਾ ਤਾਂ ਜਾਣਿਆ ਜਾ ਸਕਦਾ ਕਿ ਨਹੀਂ?
ਨਹੀਂ, ਇਹ ਸਾਹਿਬ ਜੀ Canada ਨੂੰ ਬੈਠੇ ਆ, ਮੈਂ ਅਸੀਂ ਚਲੇ ਜਾਏ ਕਿਹੜੀ ਜਾਂ ਪੱਕੇ ਹੋ ਜਾਏ, ਉਹ ਕੋਈ ਘੋਖ ਨਹੀਂ ਕਰਦਾ ਉੱਥੇ। ਪੈਸੇ ਜਿਹਨੇ ਏਜੰਟ ਮੰਗਦੇ, ਪੈਸੇ ਦੇ ਦੇ ਕੇ ਆਈ ਜਾਂਦੇ ਆ। ਇੱਥੇ ਆ ਕੇ ਪਤਾ ਲੱਗਦਾ ਫਿਰ ਅਸੀਂ ਕਿੱਦਾਂ ਕਿੱਦਾਂ ਰੋਟੀ ਬਣਾਉਣੀ ਅਤੇ ਪਕਾਉਣੀ ਪੈਂਦੀ ਆ ਜੀ।
ਅ, ਬੜਾ ਅ, ਜਿੱਦਾਂ ਕਹਿੰਦੇ ਹੁੰਦੇ ਜੀ, ਬਹੁਤ ਹੀ ਇਹ ਨਾ ਇਸ ਵੇਲੇ ਜਿਹੜੀ ਸਥਿਤੀ ਆ ਆਪਣੇ ਅ, ਸਮਾਜ ਲਈ ਬਹੁਤ ਵੱਡੀ ਮੁਸ਼ਕਲ ਆ ਇਹ, ਅ, ਕਿਉਂਕਿ ਉਹ ਜਦੋਂ ਬੱਚੇ ਇੱਥੇ ਤੁਸੀਂ ਦੇਖਦੇ ਕਿ ਬਹੁਤ ਸਾਰੇ ਬੱਚਿਆਂ ਦੀ ਆ ਪਿੱਛੇ ਜਿਹਾ ਫਿਗਰਸ ਦੇਖ ਰਹੇ ਸੀ ਵੀ ਬੱਚਿਆਂ ਦੀਆਂ ਮੌਤਾਂ ਹੋਈਆਂ, ਜਿਹੜੇ ਹਜੇ ਨਵੇਂ ਨਵੇਂ ਆਏ ਆ, ਕੋਈ ਸੁਸਾਈਡ ਕਰ ਰਿਹਾ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ ਗੱਲ ਹੋ ਰਹੀ ਆ। ਉਹ ਜਦੋਂ ਆਪਾਂ ਦੇਖਦੇ ਹਾਂ ਜੀ, ਫਿਰ ਤੁਹਾਨੂੰ ਆਉਂਦਾ ਵੀ ਯਾਰ ਇਹਨਾਂ ਦੇ ਮਾਈ ਬਾਪ ਆ ਪਿੱਛੇ ਬੈਠੇ, ਜਿਨ੍ਹਾਂ ਨੇ ਇਹਨਾਂ ਨੂੰ ਪੈਸਾ ਦੇ ਕੇ ਤੋਰਿਆ, ਉਹਨਾਂ ਨੂੰ ਤਾਂ ਇਹਨਾਂ ਤੇ ਆਸਾਂ ਉਮੀਦਾਂ ਸੀਗੀਆਂ, ਪਰ ਉਹਨਾਂ ਤੇ ਪ੍ਰੈਸ਼ਰ ਹੀ ਇੱਥੇ ਆਇਆ ਤੇ ਇੰਨਾ ਪੈਂਦਾ ਆ ਭਈ ਉਹ ਉਸ ਪ੍ਰੈਸ਼ਰ ਨੂੰ ਉਹਨਾਂ ਤੋਂ ਝੱਲ ਨਹੀਂ ਹੁੰਦਾ, ਤਾਂ ਇਸ ਤਰ੍ਹਾਂ ਦੀਆਂ ਕਹਾਣੀਆਂ ਵਾਪਰ ਜਾਂਦੀਆਂ। ਮੈਂ ਤਾਂ ਕਹਿ ਰਿਹਾ ਸੀ ਵੀ ਜੇ ਕੋਈ ਉਹਨਾਂ ਲਈ ਆਪਾਂ ਕੋਈ ਗੱਲ ਕਹਿ ਸਕਦੇ।
ਦੇਖੋ, ਸ- ਅਸੀਂ ਪਿੰਡ ਗਏ ਆ ਇੱਕ ਦੋ ਵਾਰੀ, ਉੱਥੇ ਸਾਨੂੰ ਇੱਕ ਦੋ ਫਰੈਂਡ ਮਿਲੇ ਆ, ਉਹ ਕਹਿੰਦੇ ਅਸੀਂ ਤਾਂ ਮੁੰਡੇ ਨੂੰ ਬਾਹਰ ਭੇਜਣਾ, ਕੁੜੀ ਵੀ ਸਾਡੀ ਬਾਹਰ ਚਲ ਜਾਵੇ। ਅਸੀਂ ਕਿਹਾ ਵੀ ਜਦ ਇਹਨਾਂ ਕੁ- ਮੁੰਡਿਆਂ ਨੂੰ ਨਿਆਣਿਆਂ ਨੂੰ ਕੁਛ ਆਉਂਦਾ ਨਹੀਂ ਤਾਂ ਫਿਰ ਉਹਨਾਂ ਦੀ ਇੱਕੋ ਰਫਟ ਪੜੀ, ਸਾਡੇ ਮੁੰਡੇ ਮੁੰਡੇ ਕੁੜੀ ਬਾਹਰ ਚਲੇ ਜਾਣ ਕਿਸੇ ਤਰ੍ਹਾਂ ਕਰਕੇ, ਕਿਸੇ ਤਰ੍ਹਾਂ ਵੀ ਚੱਲ ਜਾਣ। ਉਹ ਇਹ ਨਹੀਂ ਸੋਚਦੇ ਵੀ ਉੱਥੇ ਮੁੰਡੇ ਸਾਨੂੰ ਆਉਂਦਾ ਨਹੀਂ ਜਾਂ ਕੰਮ ਨਾ ਮਿਲੂਗਾ। ਉਹਨਾਂ ਦੀ ਇੱਕੋ ਰੱਟ ਪਈ ਆ, ਸਾਡਾ ਮੁੰਡਾ ਕੁੜੀ ਚਲੇ ਜਾਵੇ, ਬਸ ਆਹ ਕੰਮ ਤੱਕਦੇ ਆ। ਜੇ ਉਹਨਾਂ ਨੂੰ ਕੁਛ ਕਹੋ ਤਾਂ ਉਹ ਸੁਣਦੇ ਨਹੀਂ ਸਾਨੂੰ ਤਾਂ ਜੀ।
ਅ, ਮਤਲਬ ਬੇਇਤਬਾਰੀ ਜਿਹੀ ਆ ਲੋਕਾਂ ਨੂੰ, ਉਹ ਕਹਿੰਦੇ ਜੀ ਆਪ ਚਲੇ ਗਏ, ਸਾਨੂੰ ਨਹੀਂ ਆਉਣ ਦੇਣਾ ਚਾਹੁੰਦੇ।
ਦੇਖੋ, ਹੁਣ ਜਦੋਂ ਮੈਂ ਆਈ ਹਾਂ, ਮੈਨੂੰ ਪਤਾ ਨਹੀਂ ਸੀ ਕਿ ਮੈਂ ਸਿਲਾਈ ਸਿੱਖ ਕੇ ਆਈ ਹਾਂ, ਮੇਰਾ ਸਰਟੀਫਿਕੇਟ ਇੱਥੇ ਚੱਲ ਜਾਊਗਾ। ਮੇਰਾ ਉਹਨਾਂ ਨੇ ਸਰਟੀਫਿਕੇਟ ਦੇਖਿਆ, ਮੈਨੂੰ ਉੱਦਣ ਕਹਿੰਦੀ ਦੂਏ ਦਿਨ ਆ ਜਾ ਤੂੰ। ਹੈਵੀ ਡਿਊਟੀ ਮਸ਼ੀਨ ਮੈਂ ਜਿਹੜੀ ਚਲਾਈ ਨਹੀਂ ਸੀ, ਮੈਂ ਵੀਕ ਦੇ ਵਿੱਚ ਹੰਡਰਡ ਪਰਸੈਂਟ ਬਣਾਤੀ। ਫਿਰ ਮੈਨੂੰ ਜਾਣੀ ਮਹੀਨੇ ਦੇ ਵਿੱਚ ਮੈਨੂੰ ਸਰਟੀਫਿਕੇਟ ਮਿਲ ਗਿਆ ਕਿ ਮੈਂ ਕਿੰਨੇ ਸਬਜੈਕਟ ਜਾਣੀ ਸੀਣੇ ਨੂੰ ਜਾਣੀ ਤੇਜ਼ ਸੀ ਮੇਰਾ ਹੱਥ।
ਸੋ ਕੰਮ ਆਉਂਦਾ ਸੀਗਾ ਤੇ ਸੌਖਾ ਹੋ ਗਿਆ ਕੰਮ।
ਜਾਂ ਜਾਂ ਤੇ ਇਹਨਾਂ ਨੂੰ ਰੇਡੀਓ ਮਕੈਨਿਕ ਸੀ, ਇਹਨਾਂ ਨੇ ਆਪਣਾ ਕਰ ਲਿਆ। ਅਸੀਂ ਕੁਛ ਨਾ ਕੁਛ ਸਾਡੇ ਹੱਥ, ਅਸੀਂ ਕੋਈ ਇੱਦਾਂ ਦਾ ਕਲੀਨ ਅਪ ਦਾ ਕੰਮ ਨਹੀਂ ਕਿਸੇ ਨੇ ਵੀ ਕੀਤਾ।
ਚਲੋ ਗੱਲ ਹੈ ਜੀ ਵੀ ਕਲੀਨ ਅਪ ਵੀ ਜਿਹੜਾ ਕੋਈ ਇਹ ਨਹੀਂ ਵੀ ਕੋਈ ਮਾੜਾ, ਮਤਲਬ ਆਪਾਂ ਆ ਕੇ ਦੇਖੋ ਸਾਰਿਆਂ ਨੇ ਜੋਬਾਂ ਕੀਤੀਆਂ, ਕਿਸੇ ਨੇ ਕਿਸੇ ਤਰ੍ਹਾਂ ਦੀ ਕੀਤੀ, ਕਿਸੇ ਨੇ ਕਿਸੇ ਤਰ੍ਹਾਂ ਦੀ, ਪਰ ਗੱਲ ਆ ਵੀ ਅ, ਪੰਜਾਬ ਦੇ ਵਿੱਚ ਅਸੀਂ ਉਹ ਕੰਮ ਕੋਈ ਵੀ ਨਹੀਂ ਕਰਦੇ।
ਜਾਂ ਨਹੀਂ, ਉਹ ਨਹੀਂ ਕਰਦੇ। ਉਹ ਉਹ ਅਸੀਂ ਤਾਂ ਸਿੱਖ ਕੇ ਆਏ ਸੀ, ਸਾਡਾ ਤਾਂ ਸਰਟੀਫਿਕੇਟ ਇੱਦਾਂ ਚੱਲ ਗਿਆ।
ਸੋ ਇਸ
ਅਸੀਂ ਕੋਈ ਜਾਣੀ ਇੱਦਾਂ ਸੋਚਿਆ ਨਹੀਂ ਸੀ। ਮੈਂ ਬਹੁਤ ਜਗ੍ਹਾ ਚਾਰ ਪੰਜ ਕੰਪਨੀ, ਉਹਦੇ ਤਾਂ ਕੰਮ ਬਹੁਤ ਹੁੰਦੇ ਸੀ।
ਜੀ।
ਜਦੋਂ ਜਿੱਥੇ ਮਰਜ਼ੀ ਚੱਲ ਜਾਓ ਹਟ ਕੇ, ਡਰੈਸ ਪੈਂਟਾਂ ਸੀ, ਉਹ ਬਲਾਊਜ਼ ਸੀ, ਉਹ ਸਾਰਾ ਕੁਛ ਸੀਂਤਾ। ਹਾਰ ਕੇ ਆਪਣਾ ਡਰਾਈ ਕਲੀਨ, ਇਹ ਕਹਿੰਦੇ ਅਸੀਂ ਨਹੀਂ ਕੰਮ ਕਰਨਾ ਹੱਥੀਂ, ਬਈ ਆਪਣਾ ਹੀ ਕਰਨਾ। ਮੈਂ ਕਿਹਾ ਚਲੋ ਠੀਕ ਹੈ। ਅਸੀਂ ਅਸੀਂ ਦੋਹਾਂ ਨੇ ਕੀਤਾ।
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਅੱਜ ਗੱਲਬਾਤ ਕਰਕੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।